ਚੁੱਪ। ਹਾਂਜੀ, Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ ਬਾਈ। ਹਾਂਜੀ, Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ, ਤੇ ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤਾਂ ਆਪਾਂ ਕਰ ਰਹੇ ਸੀ P S TET, P S TET ਦੇ previous year questions. Previous question ਦੇ ਵਿੱਚ ਅਸੀਂ ਕੀਤਾ ਸੀ ਦੋ ਹਜ਼ਾਰ ਸੋਲਾਂ ਦਾ ਪੇਪਰ। ਦੋ ਹਜ਼ਾਰ ਸੋਲਾਂ ਦਾ ਅਸੀਂ ਕੀਤਾ ਸੀ ਪਾਰਟ ਵਨ, ਤੇ ਪਾਰਟ ਵਨ ਦੇ ਵਿੱਚ ਅਸੀਂ ਕੀਤੇ ਸੀ ਵੀਹ ਕੁਐਸਚਨ। ਵੀਹ ਕੁਐਸਚਨ ਤੋਂ ਬਾਅਦ ਅਸੀਂ ਅੱਜ ਕਰਾਂਗੇ ਜੀ ਇਕੱਈ ਨੰਬਰ ਕੁਐਸਚਨ। ਇਹਦੇ ਵਿੱਚ ਅਸੀਂ ਲਗਭਗ ਪੰਜਾਹ ਤੱਕ ਕੁਐਸਚਨ ਕਰਾਂਗੇ ਤੇ ਤੁਹਾਡੇ ਬੜੇ ਇੰਪੋਰਟੈਂਟ ਕੁਐਸਚਨ ਨੇ ਵੀ। ਦੋ ਹਜ਼ਾਰ ਸੋਲਾਂ ਦਾ ਜਿਹੜਾ ਪੇਪਰ ਹੈ ਨਾ, ਇਹ ਤੁਹਾਡਾ ਇੱਕ ਸਟੈਂਡਰਡਾਈਜ਼ ਪੇਪਰ ਮੰਨਿਆ ਗਿਆ। ਅਦਰਵਾਈਜ਼ ਬਾਕੀ ਪੇਪਰ ਤਾਂ ਆਪਾਂ ਪਿਛਲੇ ਦੇਖੇ ਨੇਗੇ, ਇੱਕ ਦੋ ਹਜ਼ਾਰ ਤੇਰਾਂ ਨੂੰ ਛੱਡ ਕੇ ਤੇ ਇੱਕ ਦੋ ਹਜ਼ਾਰ ਸੋਲਾਂ ਨੂੰ ਛੱਡ ਕੇ। ਇਸ ਤੋਂ ਬਾਅਦ ਜਿਹੜਾ ਤੁਹਾਡਾ ਰੀਸੈਂਟ ਪੇਪਰ ਹੋਇਆ ਸੀ, ਵੀ ਚੰਗੇ ਲੈਵਲ ਦਾ ਸੀਗਾ ਪੇਪਰ, ਤੇ ਨਹੀਂ ਤਾਂ ਫਿਰ ਆਮ ਤੌਰ ਤੇ ਤੁਹਾਡੇ ਪੇਪਰ PSTET ਦੇ ਸੌਖੇ ਹੀ ਰਹੇ ਨੇ। ਦੋ ਹਜ਼ਾਰ ਅਠਾਰਾਂ ਦਾ ਪੇਪਰ ਤਾਂ ਬੜਾ ਈਜ਼ੀ ਸੀਗਾ, ਬੜਾ ਸੌਖਾ ਪੇਪਰ ਸੀ ਬਈ, ਹੈ ਨਾ। ਚਲੋ ਇੱਕ ਵਾਰ ਦੇਖ ਲੈਂਦੇ ਆਪਾਂ ਵੀ ਸਾਡਾ ਜਿਹੜਾ ਦੋ ਹਜ਼ਾਰ ਸੋਲਾਂ ਦਾ ਪਾਰਟ ਨੰਬਰ ਟੂ ਹੈਗਾ, ਇਹਦੇ ਵਿੱਚ ਕਿਸ ਪ੍ਰਕਾਰ ਦੇ ਕੁਐਸਚਨ ਤੁਹਾਡੇ ਐਗਜ਼ਾਮ ਦੇ ਵਿੱਚ ਆਏ ਹੋਏ ਸੀਗੇ। Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ ਬਾਈ। ਹਾਂਜੀ, ਚਲੋ ਕਰੀਏ। ਚਲੋ ਲਓ ਬਈ ਸਾਥੀਓ, ਕੁਐਸਚਨ ਨੰਬਰ ਵਨ ਦੇਖੋ। ਵੈਸੇ ਇਕੱਈ ਨੰਬਰ ਕੁਐਸਚਨ ਹੈ। PSTET ਦਾ ਬੈਚ ਤੁਹਾਨੂੰ ਮਿਲ ਰਿਹਾ ਚੌਵੀ ਸੌ ਨੜਿਨਵੇਂ, ਪਰ ਤੁਸੀਂ ਇਸ ਚੌਵੀ ਸੌ ਨੜਿਨਵੇਂ ਦੇ ਵਿੱਚ ਵਿਸ਼ਵਾਸ ਨਹੀਂ ਕਰਨਾ। ਚੌਵੀ ਸੌ ਨੜਿਨਵੇਂ ਤੁਹਾਨੂੰ ਅਸੀਂ ਨਹੀਂ ਦੇਵਾਂਗੇ। ਤੁਹਾਨੂੰ ਅਸੀਂ ਇੱਕ ਪਲਾਨ ਬਣਾ ਰਹੇ ਹਾਂ, ਸ਼ਾਇਦ ਕੱਲ ਤੋਂ ਹੀ ਅਸੀਂ ਤੁਹਾਨੂੰ ਦੀਵਾਲੀ ਦਾ ਆਫਰ ਦੇਣ ਜਾ ਰਹੇ ਹਾਂ। ਤਾਂ ਤੁਸੀਂ ਥੋੜਾ ਜਿਹਾ ਦੋ ਮਤਲਬ ਇੱਕ ਜਾਂ ਦੋ ਦਿਨ ਜਾਂ ਸ਼ਾਇਦ ਕੱਲ ਕੱਲ ਦਾ ਦਿਨ ਹੀ ਵੇਟ ਕਰ ਲਓ, ਤੇ ਇਹੋ ਜਿਹਾ ਆਫਰ ਦੇਣ ਜਾ ਰਹੇ ਹਾਂ ਜੀ। ਠੀਕ ਹੈ ਜੀ, ਹਾਈਡਰੋਜਨ ਬੰਬ ਆਫਰ ਹੈ, ਤਾਂ ਬੜਾ ਧਮਾਕਾ ਉੱਠੂਗਾ, ਕਿਉਂਕਿ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ ਅੱਜ ਤੱਕ ਤੁਹਾਨੂੰ ਇਹੋ ਜਿਹਾ ਆਫਰ ਮਿਲਿਆ ਹੀ ਨਹੀਂ ਹੋਣਾ ਕਦੇ, ਜਿਹੜਾ ਤੁਹਾਨੂੰ ਅਸੀਂ ਆਫਰ ਦੇਣ ਜਾ ਰਹੇ ਹਾਂ। ਠੀਕ ਹੈ ਜੀ, ਤੇ ਚੌਵੀ ਸੌ ਨੜਿਨਵੇਂ ਨੂੰ ਨਾ ਲਿਓ, ਜੁਆਇਨ ਕਰਿਓ। ਚਲੋ ਜੀ, PSTET ਦਾ ਸਾਡਾ ਤੁਸੀਂ ਬੈਚ ਲੈ ਸਕਦੇ ਹੋ, ਟੈਸਟ ਸੀਰੀਜ਼ ਬੈਚ ਲੈ ਸਕਦੇ ਹੋ। ਸੱਠ ਹਜ਼ਾਰ ਪਲੱਸ ਐਮਸੀਕਿਊ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਇਹਦੇ ਵਿੱਚ। ਇਹ ਅਸੀਂ ਬੈਚ ਲਾਂਚ ਕਰਨ ਜਾ ਰਹੇ ਹਾਂ ਜੀ ਮੰਡੇ ਤੋਂ, ਠੀਕ ਹੈ, ਮੰਡੇ ਤੋਂ ਲਾਂਚ ਕਰ ਦਾਂਗੇ ਇਹਨੂੰ ਬਈ। ਚਲੋ, ਇਕੱਈ ਨੰਬਰ ਕੁਐਸਚਨ ਹੈ, ਬੜਾ ਇੰਪੋਰਟੈਂਟ ਕੁਐਸਚਨ ਹੈ। ਦੇਖੋ ਕੀ ਕਹਿੰਦਾ ਇਹ। ਕਹਿੰਦਾ ਰਾਜ ਸਭਾ ਨੂੰ ਉੱਪਰਲਾ ਸਦਨ ਵੀ ਕਿਹਾ ਜਾਂਦਾ ਹੈ, ਰਾਜ ਸਭਾ ਲਈ ਕਿਹੜਾ ਕਥਨ ਸਹੀ ਹੈ? ਰਾਜ ਸਭਾ ਨੂੰ ਅਸੀਂ ਉੱਪਰਲਾ ਸਦਨ ਆਖਦੇ ਹਾਂ, ਰਾਜ ਸਭਾ ਲਈ ਕਿਹੜਾ ਕਥਨ ਸਾਡਾ ਸਹੀ ਹੈ ਨਾ? ਕਹਿੰਦਾ ਰਾਜ ਸਭਾ ਵਿਸ਼ੇਸ਼ ਕੰਮ ਕਰਦੀ ਹੈ, ਰਾਜ ਸਭਾ ਵਿੱਤੀ ਬਿੱਲ ਨੂੰ ਰੱਦ ਕਰ ਸਕਦੀ ਹੈ, ਰਾਜ ਸਭਾ ਵਿੱਤੀ ਬਿੱਲ ਨੂੰ ਰੱਦ ਨਹੀਂ ਕਰ ਸਕਦੀ। ਇੱਥੇ ਨਾ ਵੈਸੇ ਵਿੱਤੀ ਬਿੱਲ ਲਿਖਿਆ ਇਹਨਾਂ ਨੇ, ਬਟ ਵਿੱਤੀ ਬਿੱਲ ਦੇ ਮਾਮਲੇ ਦੇ ਵਿੱਚ ਵਿੱਤੀ ਬਿੱਲ ਤੇ ਇੱਕ ਧਨ ਬਿੱਲ ਹੁੰਦਾ ਹੈ, ਤੇ ਵਿੱਤੀ ਬਿੱਲ ਵੈਸੇ ਆਪਸ਼ਨ ਗਲਤ ਲਿਖੀ ਹੈ, ਇਸ ਨੰਬਰ ਦਾ ਗ੍ਰੇਸ ਤੁਹਾਨੂੰ ਮਿਲਣਾ ਚਾਹੀਦਾ ਸੀਗਾ। ਜੇਕਰ ਲੋਕ ਸਭਾ ਇੱਕ ਵਾਰੀ ਵਿੱਤੀ ਬਿੱਲ ਪਾਸ ਕਰ ਦੇਵੇ ਤਾਂ ਰਾਜ ਸਭਾ ਉਸ ਨੂੰ ਰੱਦ ਨਹੀਂ ਕਰ ਸਕਦੀ, ਹੈ ਨਾ? ਤਾਂ ਇਹਨੇ ਕੀ ਕਿਹਾ ਵੀ, ਕਹਿੰਦਾ ਰਾਜ ਸਭਾ ਲਈ ਕਿਹੜਾ ਕਥਨ ਸਹੀ ਹੈ ਪੁੱਛਿਆ ਗਿਆ, ਕਿਹੜਾ ਕਥਨ ਸਹੀ ਹੈ। ਓਕੇ, ਵਿਸ਼ੇਸ਼ ਕੰਮ ਤਾਂ ਚਲੋ ਵਿਸ਼ੇਸ਼ ਕੰਮ ਵੀ ਕਰਦੀ ਹੈ ਵੈਸੇ ਤਾਂ ਇਹ, ਠੀਕ ਹੈ ਜੀ, ਕਿਉਂਕਿ ਤਿੰਨ ਇਹਦੇ ਵਿਸ਼ੇਸ਼ ਕੰਮ ਹੁੰਦੇ ਨੇ। ਆਰਟੀਕਲ ਦੋ ਸੌ ਉਣਤਾਲੀ ਹੈ, ਉਪ ਰਾਸ਼ਟਰਪਤੀ ਨੂੰ ਹਟਾਉਣ ਦੀ ਪਾਵਰ ਹੈ, ਜਾਂ ਆਲ ਇੰਡੀਆ ਸਰਵਿਸ ਨੂੰ ਕ੍ਰੀਏਟ ਕਰਨਾ ਅਸੀਂ, ਹੈ ਨਾ? ਤਾਂ ਇਹ ਵੀ ਆ ਸਕਦਾ ਵੈਸੇ ਆਨਸਰ ਇਹਦਾ, ਨਾ? ਜੇ ਅਸੀਂ ਚੈਲੰਜ ਕਰਨਾ ਹੋਵੇ ਤਾਂ ਹੋ ਸਕਦਾ ਆਨਸਰ ਇਹ। ਵਿੱਤੀ ਬਿੱਲ ਨੂੰ ਰੱਦ ਕਰ ਰੱਦ ਨਹੀਂ ਕਰ ਸਕਦੀ ਵੀ ਰੱਦ ਕਰ ਸਕਦੀ ਹੈ, ਰੱਦ ਨਹੀਂ ਕਰ ਸਕਦੀ, ਹੈ ਨਾ? ਤੇ ਰੱਦ ਨਹੀਂ ਕਰ ਸਕਦੀ। ਜੇਕਰ ਲੋਕ ਸਭਾ ਇੱਕ ਵਾਰੀ ਵਿੱਤੀ ਬਿੱਲ ਨੂੰ ਪਾਸ ਕਰ ਦੇਵੇ ਤਾਂ ਰਾਜ ਸਭਾ ਉਸ ਨੂੰ ਰੱਦ ਨਹੀਂ ਕਰ ਸਕਦੀ। ਦੇਖੋ, ਆਪਸ਼ਨ ਤਾਂ ਸਾਡੀ ਇਹਦੀ ਬਣਦੀ ਹੈ ਡੀ ਆਨਸਰ ਬਈ, ਹਨਾ? ਤਾਂ ਹੁਣ ਹੁਣ ਕੀ ਤੁਹਾਡੇ ਅਕੋਰਡਿੰਗ ਲੱਗਦਾ ਹੈ ਵੀ ਵੈਸੇ ਤਾਂ ਵਿੱਤੀ ਬਿੱਲ ਨੂੰ ਧਨ ਬਿੱਲ ਮੰਨ ਕੇ ਚੱਲੋ ਤੁਸੀਂ, ਹੈ ਨਾ? ਰਾਜ ਸਭਾ ਵਿੱਤੀ ਬਿੱਲ ਨੂੰ ਰੱਦ ਨਹੀਂ ਕਰ ਸਕਦੀ, ਇਹਦਾ ਮਤਲਬ ਭਾਈ ਰੱਦ ਨਹੀਂ ਕਰ ਸਕਦੀ, ਇਹ ਵੀ ਆਪਸ਼ਨ ਸਾਡੀ ਠੀਕ ਹੈ। ਤਾਂ ਮੇਰੇ ਅਕੋਰਡਿੰਗ ਇਹਦੇ ਆਪਸ਼ਨ ਸਾਡੀ ਸੀ ਵੀ ਠੀਕ ਬਣਦੀ ਹੈ ਤੇ ਡੀ ਵੀ ਠੀਕ ਬਣਦੀ ਹੈ। ਤੇ ਮੇਰੇ ਅਕੋਰਡਿੰਗ ਜੇ ਤੁਸੀਂ ਮੇਰੀ ਮੰਨੋ ਤਾਂ ਮੇਰੇ ਅਕੋਰਡਿੰਗ ਤਾਂ ਇਹਦਾ ਇਹ ਆਪਸ਼ਨ ਵੀ ਸਹੀ ਬਣਦਾ ਹੈਗਾ। ਤਾਂ ਮੈਂ ਤਾਂ ਭਾਈ ਇਹਨੂੰ ਗ੍ਰੇਸ ਨੰਬਰ 'ਚ ਲੈ ਕੇ ਚੱਲਦਾ ਹੈ, ਠੀਕ ਹੈ ਜੀ। ਜਿਹਨੇ ਗ੍ਰੇਸ ਨੰਬਰ ਲੈਣੀ ਹੋਊਗੀ ਦੋ ਹਜ਼ਾਰ ਸੋਲਾਂ ਦੀ, ਠੀਕ ਹੈ, ਤਾਂ ਲੈ ਸਕਦਾ ਹੈਗਾ, ਹਨਾ, ਜਿਹਦਾ ਨਹੀਂ ਪਾਸ ਹੋਇਆ। ਪਰ ਉਹੀ ਗੱਲ ਵੀ ਪ੍ਰੋਸੈਸ ਬੜੇ ਲੰਬੇ ਹੋ ਜਾਂਦੇ ਨੇ ਨਾ, ਤੇ ਮੇਰੇ ਅਕੋਰਡਿੰਗ ਤਾਂ ਇਹ ਬਣਦਾ ਬਈ, ਹਨਾ। ਚਲੋ ਜੀ, ਨੈਕਸਟ ਕੁਐਸਚਨ ਨੰਬਰ ਬਾਈ ਹੈ। ਕਹਿੰਦਾ ਕਿਸ ਸਾਲ ਦੇ ਵਿੱਚ ਦੱਖਣੀ ਅਫਰੀਕਾ ਇੱਕ ਲੋਕਤੰਤਰਿਕ ਦੇਸ਼ ਬਣਿਆ ਸੀ ਨਾ? ਦੱਖਣੀ ਅਫਰੀਕਾ ਜਿਹਦੇ ਵਿੱਚ ਸਾਡੇ ਤਾਂ ਇੱਥੇ ਕਾਸਟਿਜ਼ਮ, ਜਾਤੀ ਆਧਾਰ ਤੇ ਮਤਲਬ ਬੜਾ ਭੇਦਭਾਵ ਹੈ। ਤੁਸੀਂ ਦੇਖੋ ਵੀ ਮਤਲਬ ਸਾਡੇ ਲੋਕ ਹਜੇ ਵੀ ਯਾਰ ਉਹ ਚੀਜ਼ਾਂ ਨੂੰ ਲੈ ਕੇ ਬੈਠੇ ਨੇ ਨਾ, ਕਾਸਟਿਜ਼ਮ, ਜਾਤੀਵਾਦ, ਹੈ ਨਾ, ਇਹਨਾਂ ਚੀਜ਼ਾਂ ਦੇ ਵੱਲ। ਖਾਸ ਕਰਕੇ ਪਿਛਲੇ ਕੁਝ ਸਾਲਾਂ ਦੇ ਵਿੱਚ ਸਾਡੇ ਕਾਸਟਿਜ਼ਮ ਦਾ ਬਹੁਤ ਵੱਡਾ ਇੱਕ ਪ੍ਰਕਾਰ ਦੇ ਨਾਲ ਮਤਲਬ ਇਹਦਾ ਦਾਇਰਾ ਵਧਿਆ ਹੈਗਾ, ਉਹਦਾ ਪ੍ਰਚਾਰ ਪ੍ਰਸਾਰ ਹੋਇਆ ਹੈਗਾ, ਜਾਣਬੁੱਝ ਕੇ ਇਹਨੂੰ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ। ਸੀਜੀਆਈ ਤੇ ਜੁੱਤਾ ਸੁੱਟ ਦੇਣਾ, ਇਹ ਵੀ ਕਾਸਟਿਜ਼ਮ ਹੈ, ਹਨਾ, ਵੀ ਇੱਕ ਵਿਸ਼ੇਸ਼ ਜਾਤੀ ਨੂੰ ਬਿਲੋਂਗ ਕਰਦੇ ਨੇ ਉਹ। ਐਮਪੀ ਦੇ ਵਿੱਚ ਇੱਕ ਵਕੀਲ ਹੈਗਾ, ਕਿਸੇ ਵਿਸ਼ੇਸ਼ ਜਾਤੀ ਨੂੰ ਬਿਲੋਂਗ ਕਰਦਾ, ਤੇ ਡਾਕਟਰ ਬੀ ਆਰ ਅੰਬੇਦਕਰ ਨੂੰ ਉਹਨੇ ਜਿਹੜਾ ਗਲਤ ਸੰਬੋਧਿਤ ਕੀਤਾ ਹੈ। ਤੁਸੀਂ ਦੇਖੋ ਵੀ ਹਰਿਆਣੇ ਦੇ ਵਿੱਚ ਇੱਕ ਏਡੀਜੀਪੀ ਲੈਵਲ ਦਾ ਬੰਦਾ ਹੈਗਾ ਤੇ ਉਹ ਇੱਕ ਵਿਸ਼ੇਸ਼ ਜਾਤੀ ਨੂੰ ਬਿਲੋਂਗ ਕਰਦਾ ਹੈ ਤੇ ਉਹਨੂੰ ਜਾਤੀਵਾਦ ਕਰਕੇ ਆਤਮ ਹੱਤਿਆ ਕਰਨੀ ਪੈਗੀ। ਤੇ ਇਹਨੂੰ ਕੀ ਕਹਾਂਗੇ ਬਈ, ਹੈ ਨਾ ਅਸੀਂ? ਠੀਕ ਹੈ, ਵੀ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਮਾਨਸ ਕੀ ਜਾਤ ਏਕੋ ਪਹਿਚਾਨਵੋ, ਗੁਰੂ ਗੁਰੂ ਪੀਰ ਪੈਗੰਬਰ ਸਾਡੇ ਕਹਿ ਕੇ ਗਏ ਸੀਗੇ ਨਾ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ, ਠੀਕ ਹੈ, ਜਾਤ ਪਾਤ ਖਤਮ ਕਰਨ ਲਈ ਕੀਤੀ ਸੀ ਬਈ, ਹੈ ਨਾ। ਪੀਰਾ ਪੈਗੰਬਰ ਸਾਡੇ ਆਏ ਨੇ, ਉਹਨਾਂ ਨੇ ਸਾਰਾ ਕੁਝ ਸਹੀ ਕੀਤਾ ਸੀ, ਪਰ ਅਸੀਂ ਫਿਰ ਵੀ ਇਹਨਾਂ ਚੀਜ਼ਾਂ 'ਚ ਫਸੇ ਹੋਏ ਹਾਂ ਅਜੇ ਵੀ, ਹੈ ਨਾ। ਚਲੋ, ਤਾਂ ਇਹ ਹੈਗਾ ਸੀ ਭੇਦਭਾਵ ਦੱਖਣੀ ਅਫਰੀਕਾ ਦੇ ਵਿੱਚ। ਉੱਥੇ ਨਸਲਵਾਦ ਸੀਗਾ, ਗੋਰੇ ਕਾਲੇ ਦਾ ਭੇਦਭਾਵ ਸੀਗਾ, ਤੇ ਫਿਰ ਨੈਲਸਨ ਮੰਡੇਲਾ ਦੀ ਅਗਵਾਈ ਦੇ ਵਿੱਚ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਸ ਭੇਦਭਾਵ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤੁਹਾਡੇ ਮੋਸਟ ਇੰਪੋਰਟੈਂਟ ਹੈ। ਉੱਥੇ ਤਾਂ ਨਸਲੀ ਭੇਦਭਾਵ ਹੈ ਇਕੱਲਾ ਗੋਰੇ ਕਾਲੇ ਦਾ, ਇੱਥੇ ਤਾਂ ਪਤਾ ਹੀ ਨਹੀਂ ਕਿੰਨੇ ਪ੍ਰਕਾਰ ਦੇ ਭੇਦਭਾਵ ਸਾਡੇ ਸਮਾਜ 'ਚ ਹੈਗੇ ਨੇ, ਹਨਾ, ਕਲਪਨਾ ਤੋਂ ਪਰੇ ਨੇ ਸਾਡੇ। ਚਲੋ ਜੀ, ਨੈਕਸਟ ਕੁਐਸਚਨ ਨੰਬਰ ਦੇਖੋ ਕੀ ਕਹਿੰਦਾ। ਹੇਠ ਲਿਖੇ ਨਾਵਾਂ ਵਿੱਚੋਂ ਕਿਹੜਾ ਨਾਮ ਸੰਵਿਧਾਨ ਸਭਾ ਦਾ ਮੁਖੀ ਵੀ ਸੀ? ਸੰਵਿਧਾਨ ਸਭਾ ਦਾ ਮੁਖੀ ਜਦੋਂ ਗੱਲ ਆ ਗਈ ਤੇ ਉਹ ਚੰਪਾਰਨ ਸੱਤਿਆਗ੍ਰਹਿ ਕਰਕੇ ਵੀ ਆਣਾ, ਮਤਲਬ ਚੰਪਾਰਨ ਸੱਤਿਆਗ੍ਰਹਿ 'ਚ ਉਹਨਾਂ ਨੇ ਪਾਰਟਿਸਪੇਟ ਕੀਤਾ ਤੇ ਉਹ ਸਾਡੇ ਸੰਵਿਧਾਨ ਸਭਾ ਦੇ ਮੁਖੀ ਵੀ ਸੀਗੇ। ਹੁਣ ਸੰਵਿਧਾਨ ਸਭਾ ਦੇ ਮੁਖੀ ਦੇ ਤੌਰ ਤੇ ਕਿਹਨੂੰ ਜਾਣਦੇ ਅਸੀਂ? ਇਹਨੇ ਤਾਂ ਤੁਹਾਨੂੰ ਪਤਾ ਸਿੱਧਾ ਇਹਦਾ ਨਾਮ ਤੁਹਾਡਾ ਕਿਹਦਾ ਆਉਂਦਾ ਬਈ? ਡਾਕਟਰ ਇੰਦਰ ਪ੍ਰਸਾਦ, ਹਾਂ, ਡਾਕਟਰ ਬੀ ਆਰ ਅੰਬੇਦਕਰ ਨਾ ਕਹਿ ਲਓ, what is so doctor B R Ambedkar ਜਿਹੜੇ ਸੀਗੇ ਉਹ ਸਾਡੇ ਖਰੜਾ ਕਮੇਟੀ, ਸਾਡੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀਗੇ। ਓਕੇ, ਚਲੋ ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਸਭ ਨੂੰ। ਚੌਵੀ ਨੰਬਰ ਕੁਐਸਚਨ ਕੀ ਕਹਿੰਦਾ ਜੀ? ਕਹਿੰਦਾ ਇਹਨਾਂ ਵਿੱਚੋਂ ਕਿਹੜਾ ਸਥਾਨਕ ਮੀਡੀਆ ਦੇ ਲਈ ਸਹੀ ਨਹੀਂ ਹੈ? ਲੋਕਲ ਮੀਡੀਆ, ਜਿਹੜਾ ਸਥਾਨਕ ਮੀਡੀਆ, ਉਹਦੇ ਲਈ ਸਹੀ ਨਹੀਂ ਹੈ। ਕੀ ਕਹਿੰਦਾ ਵੀ ਇਹਦੇ ਬਾਰੇ? ਕਹਿੰਦਾ ਸਥਾਨਕ ਮੀਡੀਆ ਆਮ ਤੌਰ ਤੇ ਸਥਾਨਕ ਭਾਸ਼ਾ ਦੇ ਵਿੱਚ ਹੀ ਦੇਸ਼ ਦੇ ਮੁੱਦਿਆਂ ਨੂੰ ਦੱਸਦਾ ਹੈ। ਠੀਕ ਹੈ, ਹੁਣ ਇਹ ਕੁਐਸਚਨ ਸਾਰਾ ਐਨਸੀਆਰਟੀ ਬੇਸਡ ਕੁਐਸਚਨ ਹੈ ਇਹ। ਓਕੇ, ਸਥਾਨਕ ਇਕੱਠ ਰਲ ਕੇ ਆਪਣਾ ਮੀਡੀਆ ਸ਼ੁਰੂ ਕਰ ਦਿੰਦੇ ਹਨ। ਗਰੀਬਾਂ ਨੂੰ ਆਪਣੀ ਜ਼ਿੰਦਗੀ ਦੀ ਫਿਲਮਾਂ ਆਪ ਬਣਾਉਣ ਲਈ ਵੀਡੀਓ ਕੈਮਰੇ ਦੇ ਦਿੰਦੇ ਹਨ। ਅਖਬਾਰ ਜਿਸ ਨੂੰ ਖਬਰ ਲਹਿਰੀਆ ਕਿਹਾ ਜਾਂਦਾ ਹੈ, ਉਹ ਸਿਰਫ ਅੱਠ ਦਲਿਤ ਲੋਕਾਂ ਦੁਆਰਾ ਚਲਾਇਆ ਜਾਂਦਾ ਰਿਹਾ ਹੈ। ਠੀਕ ਹੈ, ਤੇ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਬਈ, ਹਨਾ ਜੀ? ਤਾਂ ਇਹਨਾਂ ਵਿੱਚੋਂ ਕਹਿੰਦਾ ਸਹੀ ਨਹੀਂ ਹੈ, ਸਹੀ ਨਹੀਂ ਹੈ ਪੁੱਛਿਆ ਗਿਆ ਸੀ, ਹਨਾ। ਤਾਂ ਗਰੀਬਾਂ ਨੂੰ ਆ ਸਾਰੇ ਰਲ ਕੇ ਮੀਡੀਆ ਸ਼ੁਰੂ ਕਰ ਦਿੰਦੇ ਨੇ, ਦੇਸ਼ ਦੇ ਮੁੱਦਿਆਂ ਨੂੰ ਦੱਸਦਾ ਵੀ ਆਮ ਤੌਰ ਤੇ ਨਾ। ਅਖਬਾਰ ਜਿਸ ਨੂੰ ਖਬਰ ਲਹਿਰੀਆ ਕਹਿੰਦੇ, ਬੜਾ ਫੇਮਸ ਅਖਬਾਰ ਸੀ ਇਹ, ਠੀਕ ਹੈ, ਸ਼ਾਇਦ ਮੱਧ ਮੱਧ ਭਾਰਤ ਦੇ ਵਿੱਚ ਕਿਤੇ ਸਟੇਟ 'ਚ ਚਲਾਇਆ ਜਾਂਦਾ ਸੀ ਇਹ। ਓਕੇ, ਤਾਂ ਗਰੀਬਾਂ ਨੂੰ ਆਪਣੀ ਜ਼ਿੰਦਗੀ ਦੀ ਫਿਲਮਾਂ ਬਣਾਉਣ ਲਈ ਕੈਮਰੇ ਦੇ ਦਿੰਦੇ ਨੇ। ਤਾਂ ਯਾਰ ਹੁਣ ਕਾਮਨ ਸੈਂਸ ਦਾ ਕੁਐਸਚਨ ਹੈ ਵੀ ਤੁਸੀਂ ਆਪਣੀ ਕਾਮਨ ਸੈਂਸ ਦੁਆਰਾ ਵੀ ਇਸ ਕੁਐਸਚਨ ਨੂੰ ਹੱਲ ਕਰ ਸਕਦੇ ਹੋਗੇ। ਠੀਕ ਹੈ ਜੀ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਨੈਕਸਟ ਹੈ ਜੀ ਸਾਡਾ ਪੱਚੀ ਨੰਬਰ ਕੁਐਸਚਨ, ਸੰਸਦ ਦੀ ਰਚਨਾ ਕਿਵੇਂ ਹੁੰਦੀ ਹੈ? ਇੰਪੋਰਟੈਂਟ ਕੁਐਸਚਨ ਤੁਹਾਡਾ। ਕੀ ਕਹਿੰਦਾ ਬਈ? ਚੱਲਦੇ ਹਾਂ ਸੰਵਿਧਾਨ ਦੇ ਵਿੱਚ, ਸੰਵਿਧਾਨ ਦੇ ਆਰਟੀਕਲ ਨੰਬਰ ਉਣਾਸੀ 'ਚ ਚੱਲਦੇ ਹਾਂ। ਉਣਾਸੀ ਆਰਟੀਕਲ ਦੇ ਵਿੱਚ ਕੀ ਦਿੱਤਾ ਗਿਆ ਹੈਗਾ? ਕਹਿੰਦਾ ਭਾਰਤ ਦੇ ਵਿੱਚ ਇੱਕ ਸੰਸਦ ਹੋਵੇਗੀ ਜਿਹੜੀ ਕਿ ਸਾਡੀ ਲੋਕ ਸਭਾ, ਸਾਡੀ ਰਾਜ ਸਭਾ ਤੇ ਰਾਸ਼ਟਰਪਤੀ ਤੋਂ ਮਿਲ ਕੇ ਬਣੇਗੀ। ਠੀਕ ਹੈ ਜੀ, ਤਾਂ ਦੇਖੋ ਵੀ ਹੈਗਾ ਕਿਤੇ ਇਹਦੇ ਵਿੱਚ ਲੋਕ ਸਭਾ, ਰਾਜ ਸਭਾ ਤੇ ਰਾਸ਼ਟਰਪਤੀ ਆ ਪਿਆ ਜੀ। ਤਾਂ ਲਾ ਲਓ ਚੁੱਪ ਕਰਕੇ ਜੀ, ਕਿਉਂ ਪੜੇ ਹੋ ਚੱਕਰ ਮੇ, ਹਨਾ ਜੀ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਸਾਥੀਓ? ਇਹਦਾ ਆਨਸਰ ਅਸੀਂ ਲਾ ਦਾਂਗੇ ਜੀ ਬੀ ਆਨਸਰ। ਓਕੇ, ਚਲੋ ਨੈਕਸਟ ਕੁਐਸਚਨ ਵੱਲ। ਕੀ ਕਹਿੰਦਾ ਜੀ? ਸੰਸਦ ਵਿੱਚ ਕਿਹੜਾ ਪ੍ਰਾਵਧਾਨ ਬਿਨਾਂ ਕਿਸੇ ਬਹਿਸ ਤੇ ਪਾਸ ਹੋ ਗਿਆ ਸੀ? ਪਾਸ ਹੋ ਜਾਂਦਾ ਸੀ ਨਹੀਂ, ਪਾਸ ਹੋ ਗਿਆ ਸੀ ਇਹ। ਠੀਕ ਹੈ, ਤਾਂ ਕੀ ਸੀ ਬਈ? ਮਤਲਬ ਸਾਰੇ ਲੋਕ ਸਹਿਮਤ ਸੀ। ਅਦਰਵਾਈਜ਼ ਕੀ ਸੀਗਾ, ਸਾਡੀ ਜਦੋਂ ਸੰਸਦ, ਸੰਵਿਧਾਨ ਸਭਾ, ਸੌਰੀ ਸੰਸਦ ਨਹੀਂ, ਸਾਡੀ ਜਦੋਂ ਸੰਵਿਧਾਨ ਸਭਾ ਬੈਠੀ ਤਾਂ ਉਹਨੇ ਦੋ ਗੱਲਾਂ ਕੀਤੀਆਂ ਵੀ ਅਸੀਂ ਜਦੋਂ ਕਿਸੇ ਮੁੱਦੇ ਤੇ ਗੱਲ ਕਰਾਂਗੇ ਤਾਂ ਜਾਂ ਤਾਂ ਅਸੀਂ ਉਹਦੇ ਉੱਪਰ ਬਣਾਵਾਂਗੇ ਸਹਿਮਤੀ, ਵੀ ਅਸੀਂ ਸਾਰੇ ਸਹਿਮਤ ਹਾਂ ਜੀ, ਕੋਈ ਗੱਲ ਨਹੀਂ ਹੈ, ਹਨਾ, ਸਹਿਮਤੀ ਬਣ ਜਾਂਦੀ ਹੈ, ਹਨਾ, ਭਾਵੇਂ ਉਹ ਤੁਸੀਂ ਵਿਰੋਧ ਦੇ ਵਿੱਚ ਹੈਗੇ, ਪੱਖ ਦੇ ਵਿੱਚ ਹੈਗੇ, ਇੱਕ ਸਹਿਮਤੀ ਬਣ ਜਾਂਦੀ ਇਸ ਗੱਲ ਤੇ। ਜਾਂ ਫਿਰ ਅਸੀਂ ਕਰਾਂਗੇ ਬਹੁਮਤ ਦੇ ਨਾਲ ਪਾਸ ਇਸ ਗੱਲ ਨੂੰ, ਹਨਾ, ਵੀ ਭਾਈ ਬਹੁਮਤ ਜਿਹਦਾ ਜ਼ਿਆਦਾ ਹੋਊਗਾ ਉਹ ਟੌਪਿਕ ਅਸੀਂ ਅਸੀਂ ਬਿਨਾਂ ਉਹ ਤੋਂ ਰੱਖ ਲਾਂਗੇ। ਤਾਂ ਇਹ ਟੌਪਿਕ ਸੀਗਾ ਸਾਡਾ ਜੀ ਵੀ ਅਸੀਂ ਬਾਲਗ ਮਤ ਅਧਿਕਾਰ, ਵੀ ਅਸੀਂ ਜਾਤ ਪਾਤ, ਲਿੰਗ, ਧਰਮ, ਨਸਲ, ਖੇਤਰ, ਭਾਸ਼ਾ ਦੇ ਆਧਾਰ ਤੇ ਅਸੀਂ ਕਿਸੇ ਬੰਦੇ ਨੂੰ ਵਿਤਕਰਾ ਨਹੀਂ ਕਰਾਂਗੇ, ਵੋਟ ਦੇਣ ਦਾ ਅਧਿਕਾਰ ਸਭ ਨੂੰ ਦੇਵਾਂਗੇ ਨਾ। ਤਾਂ ਸਾਰੇ ਨੌਜਵਾਨਾਂ ਲਈ ਵੋਟ ਦਾ ਅਧਿਕਾਰ ਮਿਲਿਆ ਸੀ ਬਈ, ਨਾ, ਬਿਨਾਂ ਕਿਸੇ ਭੇਦਭਾਵ ਤੋਂ ਇਹ ਪਾਸ ਕਰਤਾ ਗਿਆ ਸੀ, ਬਿਨਾਂ ਕਿਸੇ ਬਹਿਸ ਤੋਂ, ਵੀ ਭਾਈ ਮਿਲੂਗਾ ਤਾਂ ਮਿਲੂਗਾ। ਪਹਿਲਾਂ ਇੱਕੀ ਦੀ ਉਮਰ ਸੀਗੀ, ਇੱਕੀ ਸਾਲ ਦੀ ਉਮਰ ਸੀਗੀ, ਇਹ ਤੋਂ ਬਾਅਦ ਇਹਨਾਂ ਨੂੰ ਉਮਰ ਘਟਾ ਕੇ ਅਠਾਰਾਂ ਸਾਲ ਕਰ ਦਿੱਤੀ ਗਈ। ਇਕਸਠ ਅਮੈਂਡਮੈਂਟ ਤੁਹਾਨੂੰ ਪਤਾ ਹੈ ਉੱਨੀ ਸੌ ਨੜਿੰਨਵੇਂ ਦੇ ਵਿੱਚ ਹੋਈ ਸੀ, ਇੰਪੋਰਟੈਂਟ ਤੁਹਾਡੇ ਵਾਸਤੇ ਵੀ ਹੈ ਨਾ। ਚਲੋ ਨੈਕਸਟ ਆ ਗਈ, ਕੇਸ਼ਵਾਨੰਦ ਭਾਰਤੀ ਤੇ ਕੇਰਲ ਰਾਜ ਦਾ ਮਾਮਲਾ ਪ੍ਰਸਿੱਧ ਹੈ। ਕੇਰਲ ਰਾਜ, ਠੀਕ ਹੈ, ਹਾਂਜੀ, ਕੇਰਲ ਰਾਜ।
ਤਾਂ ਹੁਣ ਇਹ ਬੜਾ ਫੇਮਸ ਮਾਮਲਾ ਸੀ ਬਈ, ਉੱਨੀ ਸੌ ਤਿਹੱਤਰ ਦੇ ਵਿੱਚ ਆਇਆ ਸੀ, ਉੱਨੀ ਸੌ ਤਿਹੱਤਰ ਦੇ ਵਿੱਚ, ਉੱਨੀ ਸੌ ਤਿਹੱਤਰ ਦੀ ਮਾਮਲਾ ਆਇਆ ਸੀਗਾ ਇਹ। ਤਾਂ ਇਹਦੇ ਵਿੱਚ ਕੀ ਸੀ? ਕੇਸ਼ਵਾਨੰਦ ਜਿਹੜੇ ਭਾਰਤੀ ਸੀਗੇ ਨਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਟੇਟ ਸੀਗੀਆਂ ਇਹ ਲੈਂਡ ਐਕੁਜੀਸ਼ਨ ਬਿੱਲ ਪਾਸ ਕਰ ਰਹੀਆਂ ਸੀਗੀਆਂ, ਭੂਮੀ ਸੁਧਾਰ ਬਿੱਲ ਪਾਸ ਕਰ ਰਹੀਆਂ ਸੀਗੀਆਂ, ਤੇ ਉਹਨਾਂ ਨੇ ਫਿਰ ਜਿਹੜੀ ਐਕਸਟਰਾ ਭੂਮੀ ਸੀਗੀ ਉਹਨਾਂ ਨੂੰ ਐਕਵਾਇਰ ਕਰਨਾ ਸ਼ੁਰੂ ਕਰਤਾ ਸੀ। ਤੇ ਉਸੇ ਐਕਵਾਇਰਮੈਂਟ ਦੇ ਵਿੱਚ ਕੇਸ਼ਵਾਨੰਦ ਭਾਰਤੀ ਜਿਹੜੇ ਇੱਕ ਮਠ ਦੇ ਮੁਖੀ ਸੀ, ਉਹਨਾਂ ਦੀ ਜ਼ਮੀਨ ਵੀ ਆ ਗਈ ਸੀ। ਤਾਂ ਉਹਨਾਂ ਨੇ ਫਿਰ ਕੀ ਕੀਤਾ ਸੀ? ਕੇਸ ਕਰਤਾ ਸੀਗਾ ਤੇ ਇਹ ਕੇਸ ਉਹ ਹਾਰ ਗਏ ਸੀਗੇ। ਬਟ ਇਸ ਕੇਸ ਦੇ ਵਿੱਚ ਬੜਾ ਵੱਡਾ ਫੈਸਲਾ ਹੋਇਆ ਬੇਸਿਕ ਸਟਰਕਚਰ ਦਾ, ਮੂਲ ਢਾਂਚਾ ਵੀ ਤੁਸੀਂ ਸੰਸਦ ਜਿਹੜੀ ਹੈ ਇਹ ਸੰਸਦ ਸੰਵਿਧਾਨ ਦੇ ਵਿੱਚ ਸੋਧ ਤਾਂ ਕਰ ਸਕਦੀ ਹੈ, ਪਰ ਇੱਥੇ ਮੂਲ ਢਾਂਚਾ ਬੇਸਿਕ ਸਟਰਕਚਰ ਦਾ ਕਨਸੈਪਟ ਆਇਆ ਵੀ ਸੰਸਦ ਬੇਸਿਕ ਸਟਰਕਚਰ ਦੇ ਵਿੱਚ ਬਦਲਾਅ ਨਹੀਂ ਕਰ ਸਕਦੀ ਹੈਗੀ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਇਹਦਾ ਆਨਸਰ ਅਸੀਂ ਮੂਲ ਢਾਂਚਾ ਜਾਂ ਬੇਸਿਕ ਸਟਰਕਚਰ ਹੈ। ਨੈਕਸਟ ਹੈ ਪੰਚਾਇਤੀ ਰਾਜ ਸੰਸਥਾ ਉਹ ਕਿਹੜਾ ਨਿਯਮ ਹੈ ਜੋ ਇਸ ਸਮਾਜਿਕ ਇਨਸਾਫ ਦੇ ਇਸ ਨੂੰ ਸਮਾਜਿਕ ਇਨਸਾਫ ਦੇ ਨੇਮ ਨਾਲ ਵੀ ਜੋੜ ਦਿੰਦਾ ਹੈ? ਪੰਚਾਇਤੀ ਰਾਜ, ਸਾਡੇ ਪੰਚਾਇਤੀ ਰਾਜ ਦਾ ਸਿਸਟਮ ਤਾਂ ਪਹਿਲਾਂ ਵੀ ਸੀਗਾ, ਠੀਕ ਹੈ, ਸਦੀਆਂ ਪੁਰਾਣਾ ਸਿਸਟਮ ਸਾਡੇ ਚੱਲਦਾ ਆ ਰਿਹਾ। ਆਜ਼ਾਦੀ ਤੋਂ ਬਾਅਦ ਭਾਰਤ ਦੇ ਵਿੱਚ ਬਲਵੰਤ ਰਾਏ ਮਹਿਤਾ ਕਮੇਟੀ ਹੋਰਾਂ ਦੀ ਸਹਾਇਤਾ ਦੇ ਨਾਲ ਜਾਂ ਉਹਨਾਂ ਦੀ ਸਿਫਾਰਿਸ਼ ਦੇ ਉੱਪਰ ਪੰਚਾਇਤੀ ਰਾਜ ਸਿਸਟਮ ਸਾਡੇ ਸਟੈਬਲਿਸ਼ ਕੀਤਾ ਗਿਆ ਸੀਗਾ। ਤਿੰਨ ਪੱਧਰੀ ਸਟਰਕਚਰ ਸੀਗਾ, ਪਰ ਇਹਨੂੰ ਸੰਵਿਧਾਨਿਕ ਮਾਨਤਾ ਨਹੀਂ ਮਿਲੀ ਸੀਗੀ। ਤਿਹੱਤਰ ਅਮੈਂਡਮੈਂਟ ਦੇ ਦੁਆਰਾ ਸਾਡੇ ਇਹਨੂੰ ਮਾਨਤਾ ਮਿਲਦੀ ਹੈ, ਸੰਵਿਧਾਨ ਦੇ ਵਿੱਚ ਇਹਨੂੰ ਸ਼ਾਮਲ ਕੀਤਾ ਜਾਂਦਾ ਹੁੰਦਾ ਹੈ ਤਿਹੱਤਰ ਅਮੈਂਡਮੈਂਟ ਦੇ ਦੁਆਰਾ। ਤੇ ਇਹਦੇ ਵਿੱਚ ਕੀ ਸੀਗਾ ਬਈ? ਇਹਦੇ ਵਿੱਚ ਰਾਖਵਾਂਕਰਨ ਰੱਖਿਆ ਗਿਆ। ਪੋਲੀਟੀਕਲ ਅਵੇਅਰਨੈਸ ਦੇ ਨਾਲ ਨਾਲ ਇਹ ਸੋਸ਼ਲ ਪ੍ਰੋਗਰੈਸ ਵੀ ਸੀਗੀ, ਕਿਉਂਕਿ ਬਈ ਇਹਦੇ ਵਿੱਚ ਔਰਤਾਂ ਨੂੰ ਰਾਖਵਾਂਕਰਨ ਮਿਲਿਆ ਸੀਗਾ, ਪੰਜਾਹ ਪਰਸੈਂਟ ਦਾ ਰਾਖਵਾਂਕਰਨ ਮਿਲਦਾ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਐਸ ਸੀ ਐਸ ਟੀ ਨੂੰ ਰਾਖਵਾਂਕਰਨ ਮਿਲਦਾ ਹੈਗਾ। ਅੱਜ ਤੋਂ ਤੁਸੀਂ ਕਦੇ ਸਰਚ ਕਰਕੇ ਦੇਖਿਓ ਵੀ ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਪਹਿਲਾਂ ਕੀ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਸਰਪੰਚ ਐਸਸੀ ਜਾਂ ਵੂਮਨਸ ਹੋਇਆ ਕਰਦੀ ਸੀਗੀ? ਰੇਅਰ ਹੁੰਦੀ ਹੋਊਗੀ, ਕਹੋਗੇ ਹਾਂ ਵੀ ਸਾਡੇ ਤਾਂ ਹੁੰਦੀ ਸੀ, ਪਰ ਰੇਅਰ ਰੇਅਰ ਬਾਰਾਂ ਹਜ਼ਾਰ ਤੋਂ ਪਲੱਸ ਪਿੰਡ ਨੇ ਪੰਜਾਬ ਦੇ, ਤਾਂ ਉੱਥੇ ਸਰਚ ਕਰਕੇ ਦੇਖਿਓ ਵੀ ਕੀ ਹੁੰਦਾ ਸੀ ਪਹਿਲਾਂ ਇਹ ਸਿਸਟਮ ਇਹ, ਹਨਾ। ਤਾਂ ਇਹਦਾ ਆਨਸਰ ਕੀ ਆਊਗਾ ਜੀ? ਤਾਂ ਹੋਊਗਾ ਜੀ ਅਨੁਸੂਚਿਤ ਜਾਤੀਆਂ ਦੇ ਲਈ, ਅਨੁਸੂਚਿਤ ਜਨਜਾਤੀਆਂ ਦੇ ਲਈ ਤੇ ਔਰਤਾਂ ਦੇ ਲਈ ਰਾਖਵਾਂਕਰਨ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਸੀਗਾ ਉਹ ਸਾਡੇ ਤਿਹੱਤਰ ਅਮੈਂਡਮੈਂਟ ਦੇ ਦੁਆਰਾ ਕੀਤਾ ਗਿਆ ਸੀ। ਮੋਸਟ ਇੰਪੋਰਟੈਂਟ ਹੈ ਜੀ ਇਹ। ਤੇ ਬਈ ਸੋਸ਼ਲ ਜਸਟਿਸ ਵੀ ਹੈਗਾ ਇੱਕ ਪ੍ਰਕਾਰ ਦਾ ਇਹ ਵੀ ਭਾਈ ਜਿਹੜੀਆਂ ਦੱਬੀਆਂ ਕੁਚਲੀਆਂ ਜਾਤੀਆਂ ਨੇਗੀਆਂ, ਔਰਤਾਂ ਨੇਗੀਆਂ, ਵੂਮਨਸ ਨੇਗੀਆਂ, ਇਹਦਾ ਮਤਲਬ ਭਾਈ ਇਹਨਾਂ ਨੂੰ ਵੱਡੇ ਲੈਵਲ ਦੇ ਉੱਪਰ ਰਾਖਵਾਂਕਰਨ ਮਿਲ ਗਿਆ ਸੀ। ਓਕੇ, ਕੇਂਦਰ ਦੇ ਰਾਜ ਸਭਾ ਰਾਜ ਸਰਕਾਰਾਂ ਨਾਲ ਸੰਬੰਧਿਤ ਸੰਬੰਧਿਤ ਵਿਵਾਦ ਸਾਰੇ ਸੁਪਰੀਮ ਕੋਰਟ ਦੇ ਕਿਹੜੇ ਖੇਤਰ 'ਚ ਆਉਂਦੇ ਨੇ ਨਾ? ਤਾਂ ਸਾਡੇ ਸੰਵਿਧਾਨ ਦਾ ਇੱਕ ਆਰਟੀਕਲ ਹੈ ਬਈ, ਉਹ ਆਰਟੀਕਲ ਨੰਬਰ ਹੈਗਾ ਇਕਹੱਤਰ। ਇਹ ਇਕਹੱਤਰ ਆਰਟੀਕਲ ਕੀ ਕਹਿੰਦਾ ਬਈ, ਹਨਾ? ਤਾਂ ਇਹ ਕਹਿੰਦਾ ਵੀ ਰਾਸ਼ਟਰਪਤੀ ਉਪ ਰਾਸ਼ਟਰਪਤੀ ਦੀ ਜਿਹੜੀ ਸਾਡੇ ਕੋਈ ਵਿਵਾਦ ਹੋ ਜਾਂਦਾ ਤੇ ਉਹਨੂੰ ਸੁਲਝਾਉਣ ਦੀ ਪਾਵਰ ਸਾਡੇ ਕਿਹਦੇ ਕੋਲ ਹੁੰਦੀ? ਸੁਪਰੀਮ ਕੋਰਟ ਕੋਲ। ਇਹਦਾ ਮਤਲਬ ਵੀ ਇਹ ਵਿਵਾਦ ਤੁਸੀਂ ਇਕੱਲਾ ਸੁਪਰੀਮ ਕੋਰਟ ਦੇ ਵਿੱਚ ਹੀ ਸੁਲਝਾ ਸਕਦੇ ਹੋ। ਇਹਦੇ ਨਾਲ ਇੱਕ ਪਾਵਰ ਹੋਰ ਵੀ ਹੈਗੀ ਇਹਦੀ, ਉਹ ਆਉਂਦੀ ਹੈ ਇਹਦੇ ਆਰੰਭਿਕ ਖੇਤਰ ਦੇ ਵਿੱਚ। ਆਰੰਭਿਕ ਖੇਤਰ ਮਤਲਬ ਵੀ ਇਸ ਪਾਵਰ ਨੂੰ ਇਕੱਲਾ ਸੁਪਰੀਮ ਕੋਰਟ ਹੀ ਇਸਤੇਮਾਲ ਕਰੂਗਾ। ਜੇ ਕਦੇ ਕੇਂਦਰ ਤੇ ਰਾਜਾਂ ਦੇ ਵਿਚਕਾਰ ਕਿਸੇ ਵਿਵਾ ਕੋਈ ਵਿਵਾਦ ਹੋ ਜਾਂਦਾ ਹੈ ਤਾਂ ਇਸ ਵਿਵਾਦ ਨੂੰ ਸੁਲਝਾਉਣ ਦੀ ਪਾਵਰ ਸਿਰਫ ਤੇ ਸਿਰਫ ਸਾਡੀ ਕਿਹਦੇ ਕੋਲ ਹੁੰਦੀ ਹੈ? ਮਾਨਯੋਗ ਸੁਪਰੀਮ ਕੋਰਟ ਕੋਲੇ ਹੁੰਦੀ ਹੈ। ਤਾਂ ਇਹਨੂੰ ਅਸੀਂ ਕੀ ਬੋਲਦੇ ਹਾਂ? ਆਰੰਭਿਕ ਅਧਿਕਾਰ ਖੇਤਰ। ਠੀਕ ਹੈ ਜੀ, ਆਰੰਭਿਕ ਅਧਿਕਾਰ। ਆਰੰਭਿਕ ਅਧਿਕਾਰ ਖੇਤਰ ਦੇ ਵਿੱਚ ਵੀ ਦੋ ਅਧਿਕਾਰ ਹੁੰਦੇ ਨੇ। ਇੱਕ ਹੁੰਦਾ ਸਾਡਾ ਕੇਂਦਰ ਤੇ ਰਾਜਾਂ ਵਾਲਾ, ਤੇ ਪਲੱਸ ਸਾਡਾ ਰਾਸ਼ਟਰਪਤੀ ਉਪ ਰਾਸ਼ਟਰਪਤੀ ਵਾਲਾ ਹੋ ਗਿਆ। ਇੱਕ ਹੁੰਦਾ ਸਮਵਰਤੀ। ਸਮਵਰਤੀ ਦੇ ਵਿੱਚ ਕੀ ਹੁੰਦਾ ਵੀ ਐਬਸੋਲੂਟ ਪਾਵਰ ਹੁੰਦੀ ਉਹਦੇ ਕੋਲੇ, ਇਹ ਇਹ ਐਬਸੋਲੂਟ ਪਾਵਰ ਹੋ ਗਈ। ਸਮਵਰਤੀ ਦੇ ਵਿੱਚ ਕੀ ਹੁੰਦਾ ਵੀ ਕੰਕਰੈਂਟ ਪਾਵਰ ਜਿਹਨੂੰ ਬੋਲਦੇ ਹਾਂ ਅਸੀਂ, ਉਹ ਸੁਪਰੀਮ ਕੋਰਟ, ਹਾਈ ਕੋਰਟ ਦੋਨਾਂ ਕੋਲੇ ਹੁੰਦੀ ਹੈ, ਜਿਹਦੇ ਵਿੱਚ ਸਾਡੀ ਸੁਪਰੀਮ ਕੋਰਟ ਐਂਡ ਦੋਨੋਂ ਹਾਈ, ਸਾਡੀਆਂ ਜਿੰਨੀ ਵੀ ਹਾਈ ਕੋਰਟਸ ਨੇਗੀਆਂ, ਉਹ ਸਾਡਾ ਫੰਡਾਮੈਂਟਲ ਰਾਈਟਸ ਨਾਲ ਰਿਲੇਟਡ ਜਿਹੜੇ ਟੌਪਿਕਸ ਹੈਗੇ ਨੇ, ਉਹਨੂੰ ਵੀ ਕੀ ਕਰ ਸਕਦੀਆਂ ਨੇ, ਦੇਖ ਸਕਦੀਆਂ ਨੇਗੀਆਂ। ਤੇ ਇਸ ਕਰਕੇ ਇਹਦਾ ਆਨਸਰ ਅਸੀਂ ਲਾਵਾਂਗੇ ਜੀ ਆਰੰਭਿਕ ਖੇਤਰ। ਇੰਪੋਰਟੈਂਟ ਕੁਐਸਚਨ ਤੁਹਾਡੇ ਵਾਸਤੇ ਬਈ। ਨੈਕਸਟ ਹੈ ਜੀ, ਸੰਸਦੀ ਰੂਪ ਵਿੱਚ ਬਣੀ ਸਰਕਾਰ ਤੋਂ ਕੀ ਭਾਵ ਹੈ? ਸੰਸਦੀ ਪ੍ਰਣਾਲੀ ਦਾ ਕੀ ਮਤਲਬ ਹੁੰਦਾ ਹੈ ਨਾ? ਦੋ ਪ੍ਰਕਾਰ ਦੀਆਂ ਦੁਨੀਆ ਦੇ ਵਿੱਚ ਫੇਮਸ ਪ੍ਰਣਾਲੀਆਂ ਨੇਗੀਆਂ, ਇੱਕ ਸੰਸਦੀ ਪ੍ਰਣਾਲੀ ਫੇਮਸ ਹੈ, ਇੱਕ ਸਾਡੀ ਪ੍ਰਧਾਨਗੀ ਪ੍ਰਣਾਲੀ ਫੇਮਸ ਹੈਗੀ। ਅਮਰੀਕਾ ਦੀ ਪ੍ਰਧਾਨਗੀ ਪ੍ਰਣਾਲੀ ਹੈ, ਸਾਡੇ ਇੱਥੇ ਸੰਸਦੀ ਪ੍ਰਣਾਲੀ ਹੈ। ਸੰਸਦੀ ਪ੍ਰਣਾਲੀ ਉਹ ਪ੍ਰਣਾਲੀ ਹੁੰਦੀ ਹੈ ਜਿਹਦੇ ਵਿੱਚ ਕਾਰਜਪਾਲਿਕਾ ਤੇ ਵਿਧਾਨਪਾਲਿਕਾ ਦੋਨਾਂ ਦਾ ਆਪਸ ਵਿੱਚ ਕੋਰਿਲੇਸ਼ਨ ਹੁੰਦਾ ਹੈ, ਗੂੜਾ ਸੰਬੰਧ ਹੁੰਦਾ, ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਨੇਗੀਆਂ ਨਾ। ਤਾਂ ਦੇਖੋ ਬਈ, ਕਾਰਜਪਾਲਿਕਾ ਅਤੇ ਨਿਆਂਪਾਲਿਕਾ, ਵਿਧਾਨ ਮੰਡਲ ਤੇ ਕਾਰਜਪਾਲਿਕਾ ਇੱਕ ਦੂਜੇ ਨਾਲ ਕੀ ਹੁੰਦੀਆਂ ਨੇ? ਵੱਖਰੀਆਂ ਨਹੀਂ ਹੁੰਦੀਆਂ? ਵੱਖਰੀਆਂ ਤਾਂ ਨਹੀਂ ਹੁੰਦੀਆਂ ਬਈ, ਇੱਕ ਦੂਜੇ ਦੇ ਨਿਰਭਰ ਹਨ। ਆ ਠੀਕ ਹੋ ਸਕਦਾ ਹੈ। ਸਿਆਸੀ ਮੁੱਖ ਨੇਤਾ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਇਹਦਾ ਆਨਸਰ ਅਸੀਂ ਲਾਵਾਂਗੇ ਜੀ ਬੀ ਆਨਸਰ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ, ਇਹਨੂੰ ਯਾਦ ਕਰ ਲੈਣਾ ਆਪਾਂ। ਨੈਕਸਟ ਆ ਗਿਆ ਜੀ ਇਕੱਤੀ ਨੰਬਰ ਕੁਐਸਚਨ, ਮਨੁੱਖੀ ਜਾਤੀ ਨੇ ਆਪਣੇ ਆਪ ਨੂੰ ਹੋਰ ਜਾਨਵਰਾਂ ਤੋਂ ਵਧੀਆ ਕਿਉਂ ਮੰਨਿਆ ਹੈ? ਕਿਉਂ ਮੰਨਿਆ ਬਈ? ਕਿਉਂਕਿ ਉਹ ਤਰਕ ਹੈ ਉਹਨਾਂ ਕੋਲੇ, ਸਮਾਜ 'ਚ ਰਹਿੰਦਾ ਹੈ, ਗੱਲਬਾਤ ਦੀ ਯੋਗਤਾ ਹੈ ਤੇ ਭੋਜਨ ਹੈ। ਵੈਸੇ ਤਾਂ ਚਲੋ ਹਨਾ, ਇਹਨਾਂ ਜੋ ਆਨਸਰ ਤਾਂ ਸਾਰੇ ਬਣਦੇ ਨੇ ਖੈਰ ਇਹਦੇ ਨਾ, ਭੋਜਨ ਤਾਂ ਖੈਰ ਸਾਰੇ ਕਰਦੇ ਨੇ। ਤੇ ਸਭ ਤੋਂ ਮੇਨ ਚੀਜ਼ ਇਹਦੇ ਵਿੱਚ ਕੀ ਹੈ ਵੀ ਉਹ ਸਮਾਜ 'ਚ ਰਹਿੰਦਾ, ਬਾਕੀ ਸਮਾਜ 'ਚ ਨਹੀਂ ਰਹਿੰਦੇ ਹੈਗੇ, ਠੀਕ ਹੈ। ਚਲੋ ਤਰਕ ਤਾਂ ਕਰਦੇ ਹੀ ਆ ਉਹ, ਪਰ ਜਾਨਵਰ ਤਰਕ ਨਹੀਂ ਕਰਦੇ ਨਾ, ਠੀਕ ਹੈ। ਤਾਂ ਸਮਾਜ 'ਚ ਰਹਿੰਦਾ ਵੀ ਹਨਾ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਨੈਕਸਟ ਕੁਐਸਚਨ ਬੱਤੀ ਨੰਬਰ, ਕੁੜੀਆਂ ਚਿੱਤਰਕਾਰੀ 'ਚ ਵਧੀਆ ਹੁੰਦੀਆਂ ਨੇ ਤੇ ਮੁੰਡੇ ਖੇਡਾਂ 'ਚ, ਹਨਾ। ਆਪਾਂ ਆਮ ਤੌਰ ਤੇ ਕਹਿ ਦਿੰਦੇ ਨੇ ਭਾਈ ਵੀ ਕੁੜੀਆਂ ਜਿਹੜੀਆਂ ਨੇ ਇਹ ਚਿੱਤਰਕਾਰੀ ਵਧੀਆ ਕਰਦੀਆਂ ਨੇਗੀਆਂ ਜਾਂ ਫਲਾਣਾ ਸਬਜੈਕਟ 'ਚ ਮਾਹਰ ਹੁੰਦੀਆਂ ਨੇ, ਹੋਮ ਸਾਇੰਸ ਕਰਾਉਣੀ ਚਾਹੀਦੀ ਹੈ ਜੀ, ਹਨਾ, ਕੁੜੀਆਂ ਖੇਡ ਕੇ ਕੀ ਕਰਨਗੀਆਂ ਜੀ, ਨਾ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ। ਤਾਂ ਇਹ ਕਿਸ ਚੀਜ਼ ਨੂੰ ਦਰਸਾ ਰਿਹਾ ਬਈ? ਕਿਸ ਚੀਜ਼ ਨੂੰ ਦਰਸਾ ਰਿਹਾ ਹੈ? ਇਹ ਪੱਖਪਾਤ ਹੈ, ਵਿਭਿੰਨਤਾ ਹੈ, ਲਿੰਗ ਯੋਗਤਾ ਜਾਂ ਪਰੰਪਰਾਗਤ ਹੈ? ਤਾਂ ਪੱਖਪਾਤ ਹੈ ਬਈ ਇਹ, ਹਨਾ, ਸ਼ਰੇਆਮ ਪੱਖਪਾਤ ਹੈ, ਹਨਾ, ਵੀ ਭਾਈ ਜੈਂਡਰ ਜੈਂਡਰ ਸਟੀਰੀਓਟਾਈਪ, ਇਹਨੂੰ ਬੋਲਦੇ ਜੈਂਡਰ ਸਟੀਰੀਓਟਾਈਪ। ਧਰਮ ਨਿਰਪੱਖਤਾ ਇਸ ਗੱਲ ਦਾ ਹਵਾਲਾ ਦਿੰਦਾ ਹੈ ਕਿ ਧਰਮ ਰਾਜ ਨਾਲੋਂ ਵੱਖਰਾ ਹੈ। ਸਾਡੇ ਸੰਵਿਧਾਨ ਦਾ ਆਰਟੀਕਲ ਪੱਚੀ ਤੋਂ ਲੈ ਕੇ ਅਠਾਈ ਤੱਕ ਸਾਡੇ ਸਾਡੀ ਧਾਰਮਿਕ ਸੁਤੰਤਰਤਾ ਨੂੰ ਪ੍ਰਦਾਨ ਕਰਦੇ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਭਾਰਤ ਦੀ ਧਰਮ ਨਿਰਪੱਖਤਾ ਦੀ ਨੀਤੀ ਦੀ ਉਲੰਘਣਾ ਕਰਦਾ ਹੈ? ਉਲੰਘਣਾ ਕਰਦਾ ਬਈ ਇਹ, ਠੀਕ ਹੈ। ਰਾਜ ਧਰਮ ਤੋਂ ਦੂਰ ਰਹੇ, ਰਾਜ ਧਰਮ ਦੇ ਆਧਾਰ ਤੇ ਕਾਨੂੰਨ ਬਣਾਵੇ, ਰਾਜ ਆਰਥਿਕ ਰੂਪ ਵਿੱਚ ਮਦਦ ਦੇਵੇ ਤਾਂ ਕਿ ਧਰਮ ਦੇ ਆਧਾਰ ਤੇ ਸਕੂਲ ਖੋਲ੍ਹੇ ਜਾਣ, ਸਰਕਾਰੀ ਸਕੂਲਾਂ ਵਿੱਚ ਧਾਰਮਿਕ ਤਿਉਹਾਰ ਮਨਾਏ ਜਾਣ। ਹੁਣ ਵੀ ਉਲੰਘਣਾ ਤਾਂ ਸਾਰੀ ਕਰ ਰਹੇ ਨੇ ਯਾਰ, ਰਾਜ ਧਰਮ ਤੋਂ ਦੂਰ ਰਹੇ, ਧਰਮ ਦੇ ਆਧਾਰ ਤੇ ਬਣੇ ਕਾਨੂੰਨ, ਹਨਾ, ਰਾਜ ਧਰਮ ਦੇ ਆਧਾਰ ਤੇ ਬਣੇ ਕਾਨੂੰਨ, ਆਰਥਿਕ ਰੂਪ ਵਿੱਚ ਮਦਦ ਦੇਵੇ ਤਾਂ ਕਿ ਧਰਮ ਦੇ ਆਧਾਰ ਤੇ ਸਕੂਲ ਖੋਲ੍ਹੇ ਜਾ ਸਕਣ, ਸਰਕਾਰੀ ਸਕੂਲਾਂ ਵਿੱਚ ਧਾਰਮਿਕ ਤਿਉਹਾਰ ਮਨਾਏ। ਇਹ ਤਾਂ ਯਾਰ ਇਕੱਲੇ ਇਹ ਤਾਂ ਸਾਰੀ ਗਲਤ ਨੇ ਇਹ 'ਚ ਤਾਂ। ਉਲੰਘਣਾ ਨਹੀਂ ਕਰਦਾ ਹੈ, ਜੇ ਨਹੀਂ ਕਰਦਾ ਇੱਥੇ ਨਹੀਂ ਭਰਨੇ ਹੋਏ ਆਪਾਂ ਤਾਂ, ਅਤੇ ਨਹੀਂ ਪਾ ਕੇ ਨਾ ਫਿਰ ਆਪਾਂ ਕੁਐਸਚਨ ਨੂੰ ਹੱਲ ਕਰਦੇ ਹਾਂ, ਠੀਕ ਹੈ। ਤਾਂ ਨਹੀਂ ਪਾ ਕੇ ਦਾ ਆਨਸਰ ਪਹਿਲਾ ਬਣੂਗਾ ਮੇਰੇ ਅਕੋਰਡਿੰਗ, ਰਾਜ ਧਰਮ ਤੋਂ ਦੂਰ ਰਹੇ, ਠੀਕ ਹੈ, ਓਕੇ।
ਇਹ ਆਨਸਰ, ਠੀਕ ਹੈ। ਚਲੋ ਨੈਕਸਟ ਹੈ ਜੀ, ਇਹਨਾਂ ਵਿੱਚੋਂ ਕਿਹੜਾ ਆਦੇਸ਼ ਜਨਰਲ ਪਰਵੇਜ਼ ਮੁਸ਼ੱਰਫ ਨੇ ਦੋ ਹਜ਼ਾਰ ਦੋ ਦੇ ਵਿੱਚ, ਹੁਣ ਕਿੱਥੋਂ ਆਇਆ ਕੁਐਸਚਨ ਵੀ ਇਹ? ਇਹ YADU EDUCATION ਦੇ ਨੋਟਸਾਂ ਚੋਂ ਆਇਆ ਕੁਐਸਚਨ ਹੈ, ਠੀਕ ਹੈ ਜੀ। ਪੁਰਾਣੇ ਨੋਟਸ ਵੀ ਜਾ ਕੇ ਦੇਖ ਲਿਓ, ਪੁਰਾਣੀ ਕਲਾਸਾਂ ਜਾ ਕੇ ਦੇਖ ਲਿਓ, ਇਹ ਕੁਐਸਚਨ ਸਾਰੇ ਦਾ ਸਾਰਾ ਪਿਆ ਵੀ ਉੱਥੇ, ਠੀਕ ਹੈ ਜੀ। ਤਾਂ ਉਹਨੇ ਕਾਨੂੰਨ ਇੱਕ ਜਾਰੀ ਕੀਤਾ ਸੀਗਾ, ਆਦੇਸ਼ ਜਾਰੀ ਕੀਤਾ ਸੀ ਲੀਗਲ ਫਰੇਮਵਰਕ ਆਰਡਰ। ਉਹਨੇ ਪੂਰਾ ਕੰਪਲੀਟਲੀ ਜਿਹੜਾ ਉਹਨੇ ਚੇਂਜ ਕਰਤਾ ਸੀ ਕਨਸਟੀਟਿਊਸ਼ਨ। ਤੇ ਤੁਸੀਂ ਹੁਣ ਵੀ ਦੇਖੋ ਪਾਕਿਸਤਾਨ ਦੇ ਵਿੱਚ ਸੱਤਾ ਪਰਿਵਰਤਨ ਜਲਦੀ ਹੋਣ ਵਾਲਾ ਹੈ, ਉੱਥੇ ਦੁਬਾਰਾ ਫਿਰ ਆਰਮੀ ਦਾ ਹੀ ਰੂਲ ਆਉਣ ਵਾਲਾ ਹੈ। ਹਾਂਜੀ, ਚਲੋ ਨੈਕਸਟ ਕੁਐਸਚਨ ਨੰਬਰ ਛੱਤੀ ਪੈਂਤੀ, ਕਿਹੜਾ ਲੋਕਤੰਤਰ ਲਈ ਸਹੀ ਨਹੀਂ ਹੈ ਬਈ? ਰਾਜਕਰਤਾ ਪਾਰਟੀ ਦੇ ਵੀ ਹਾਰਨ ਦੀ ਪੂਰੀ ਸੰਭਾਵਨਾ ਹੈ, ਬਿਲਕੁਲ ਹੁੰਦੀ ਹੈ। ਕਿਸੇ ਵੀ ਤਰੀਕੇ ਨਾਲ ਚੋਣ ਹੋ ਸਕਦੀ ਹੈ। ਸੰਸਾਰ ਦਾ ਕੋਈ ਵੀ ਇੱਕ ਦੇਸ਼ ਆਦਰਸ਼ ਲੋਕਤੰਤਰ ਨਹੀਂ ਹੈ, ਇਹ ਵੀ ਗੱਲ ਸਹੀ ਹੈ। ਲੋਕਤੰਤਰ ਸਭ ਤੋਂ ਇੱਕ ਆਮ ਰੂਪ ਪ੍ਰਤੀਨਿਧੀ ਲੋਕਤੰਤਰ ਹੈ, ਇਹ ਵੀ ਗੱਲ ਸਾਡੀ ਸਹੀ ਹੈ। ਕਿਸੇ ਵੀ ਤਰੀਕੇ ਨਾਲ ਚੋਣ ਹੋ ਸਕਦੀ ਹੈ, ਸ਼ਾਮ ਦਾਮ ਦੰਡ ਭੇਦ ਗੁੰਡਾਗਰਦੀ ਜੋ ਵੀ ਹੈ, ਚੋਰੀ ਚਕਾਰੀ ਕਰੋ, ਗੁੰਡਾਗਰਦੀ ਕਰੋ, ਕੁਝ ਵੀ ਕਰੋ, ਵੋਟਾਂ ਦੀ ਚੋਰੀ ਕਰੋ, ਹਨਾ, ਤਾਂ ਕਿਸੇ ਵੀ ਤਰੀਕੇ ਨਾਲ ਇਹ ਥੋੜੀ ਪੋਸੀਬਲ ਹੈ ਵੀ ਕਿਸੇ ਵੀ ਤਰੀਕੇ ਨਾਲ ਜਿੱਤਣਾ ਹੈ, ਤਾਂ ਇਹ ਥੋੜੀ ਹੈ ਵੀ ਕਿਸੇ ਤਰੀਕੇ ਨਾਲ ਤੁਸੀਂ ਇਲੈਕਸ਼ਨ ਕਰਾ ਦੋਗੇ। ਹਾਂਜੀ, ਨਹੀਂ ਹੋ ਸਕਦੀ ਹੈਗੀ, ਹੈ ਨਾ। ਇਸ ਕਰਕੇ ਇਹਦਾ ਆਨਸਰ ਅਸੀਂ ਲਾਵਾਂਗੇ ਜੀ ਬੀ ਆਨਸਰ। ਛੱਤੀ ਨੰਬਰ ਕੁਐਸਚਨ ਜੀ। ਅਗਲਾ ਕੁਐਸਚਨ ਜੀਓਗ੍ਰਾਫੀ ਨਾਲ ਜੁੜਿਆ ਹੋਇਆ ਬਈ, ਕਹਿੰਦਾ ਇਹਨਾਂ ਵਿੱਚੋਂ ਕਿਹੜੇ ਪ੍ਰਾਂਤ ਜਿਹੜੇ ਕਰਕ ਰੇਖਾ ਨੂੰ ਛੂੰਹਦੇ ਨੇ? ਕਰਕ ਰੇਖਾ ਨੂੰ ਛੂੰਹਦੇ ਨੇ ਸਾਰੇ ਪ੍ਰਾਂਤ, ਹੈ ਨਾ। ਤਾਂ ਕਿਹੜੇ ਕਿਹੜੇ ਛੂੰਹਦੇ ਨੇ ਵੀ? ਗੁਜਰਾਤ ਛੂੰਹਦਾ ਹੈ, ਰਾਜਸਥਾਨ ਛੂੰਹਦਾ ਹੈ, ਐਮਪੀ ਛੂੰਹਦਾ ਹੈ, ਛੱਤੀਸਗੜ੍ਹ ਛੂੰਹਦਾ ਹੈ, ਤੇ ਇੱਕ ਦੋ ਤਿੰਨ ਚਾਰ ਤੁਹਾਡਾ ਜੀ ਅ ਝਾਰਖੰਡ ਛੂੰਹਦਾ ਹੈ, ਬੰਗਾਲ ਛੂੰਹਦਾ ਹੈ, ਤ੍ਰਿਪੁਰਾ ਛੂੰਹਦਾ ਹੈ ਤੇ ਮਿਜ਼ੋਰਮ ਛੂੰਹਦਾ ਹੈ। ਇਹ ਸਾਡੇ ਸਾਰੇ ਦੇ ਸਾਰੇ ਅੱਠ ਰਾਜ ਨੇ ਜਿਹੜੇ ਕਰਕ ਰੇਖਾ ਨੂੰ ਛੂੰਹਦੇ ਨੇ। ਤਾਂ ਬਈ ਉੜੀਸਾ 'ਚ ਹੈਗਾ, ਉੜੀਸਾ ਹੈ ਨਹੀਂਗਾ, ਠੀਕ ਹੈ ਜੀ। ਗੁਜਰਾਤ, ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਵੀ ਨਹੀਂ ਹੈਗਾ ਬਈ। ਮੱਧ ਪ੍ਰਦੇਸ਼, ਝਾਰਖੰਡ ਤੇ ਤ੍ਰਿਪੁਰਾ, ਉੜੀਸਾ 'ਚ ਨਹੀਂ ਹੈਗਾ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਮੱਧ ਪ੍ਰਦੇਸ਼, ਝਾਰਖੰਡ ਤੇ ਤ੍ਰਿਪੁਰਾ, ਸੀ ਆਨਸਰ ਲਾ ਲਾਂਗੇ। ਬੀ ਆਨਸਰ ਕਿਵੇਂ ਆਊਗਾ? ਗੁਜਰਾਤ, ਉੱਤਰ ਪ੍ਰਦੇਸ਼ ਤਾਂ ਹੈ ਨਹੀਂ ਆਪਾਂ ਲਾਇਆ ਦੇਖੋ ਇਹਦੇ ਵਿੱਚ, ਹਨਾ, ਨਹੀਂ ਆਊਗਾ ਨਾ, ਤਾਂ ਸੀ ਆਨਸਰ ਆਊਗਾ ਇਹਦਾ। ਅੱਠ ਦੇ ਵਿੱਚੋਂ ਤਿੰਨ ਪਏ ਨੇ, ਸੀ ਆਨਸਰ ਆ ਗਿਆ। ਓਕੇ, ਸਭ ਤੋਂ ਤੇਜ਼ ਜ਼ਮੀਨ ਤੇ ਦੌੜਨ ਵਾਲਾ ਸਤਨਧਾਰੀ ਚੀਤਾ, ਕਹਿੰਦਾ ਜੀ ਸਭ ਤੋਂ ਵਧੀਆ ਤੇ ਪ੍ਰਮੁੱਖ ਬਿੱਲੀਆਂ ਦੀ ਜਾਤੀ ਦਾ ਹਿੱਸਾ ਹੈ। ਵੀਹਵੀਂ ਸਦੀ ਤੋਂ ਪਹਿਲਾਂ ਚੀਤਾ ਵੱਡੇ ਪੈਮਾਨੇ ਤੇ ਅਫਰੀਕਾ ਤੇ ਏਸ਼ੀਆ 'ਚ ਮਿਲਦਾ ਸੀ। ਹੁਣ ਭਾਰਤ ਦੇ ਵਿੱਚ ਕਹਿੰਦੇ ਬਹੁਤ ਸਾਲ ਪਹਿਲਾਂ ਉੱਨੀ ਸੌ ਬਵੰਜਾ ਦੇ ਅਲੋਪ ਹੋ ਗਿਆ, ਹਨਾ ਜੀ। ਤਾਂ ਇਹਦਾ ਕਾਰਨ ਕੀ ਹੈ ਭਾਈ? ਇਹਦਾ ਕਾਰਨ ਕੀ ਹੈ? ਬਹੁਤ ਸਾਰੇ ਜਾਨਵਰ ਸਾਡੇ ਅਲੋਪ ਹੋ ਗਏ, ਬਹੁਤ ਸਾਰੇ ਪਸ਼ੂ ਪੰਛੀ ਸਾਡੇ ਅਲੋਪ ਹੋ ਗਏ, ਜੀਵ ਅਲੋਪ ਹੋਈ ਜਾਂਦੇ ਨੇ ਸਾਡੇ, ਹਨਾ। ਕਲਾਈਮੇਟ ਚੇਂਜ ਹੈ, ਹਨਾ, ਆਮ ਜਿਹਨੂੰ ਅਸੀਂ ਬੋਲਦੇ ਹਾਂ ਆਮਲੀ ਤਪਸ਼, ਪੂਰੀ ਦੁਨੀਆ 'ਚ ਤਪਸ਼ ਫੈਲੀ ਹੋਈ ਹੈ ਨਾ। ਪਰ ਚੀਤਿਆਂ ਦੀ ਕਿਤੇ ਨਾ ਕਿਤੇ ਹੁਣ ਲਿਆਂਦੇ ਗਏ ਸੀ ਪਿੱਛੇ ਜੇ ਕੀਨੋ ਨੈਸ਼ਨਲ ਪਾਰਕ 'ਚ ਸਾਡੇ ਰੱਖੇ ਗਏ ਸੀ ਲਿਆ ਕੇ ਉਹ, ਉਹਨਾਂ ਦੀ ਉਹਨਾਂ ਵਿੱਚੋਂ ਵੀ ਅੱਠ ਸ਼ਾਇਦ ਸੱਤ ਜਾਂ ਅੱਠ ਦੀ ਡੈਥ ਵੀ ਹੋ ਚੁੱਕੀ ਹੈ। ਵੀਹ ਲੈ ਕੇ ਆਏ ਸੀ, ਉਹਨਾਂ ਚੋਂ ਸੱਤ ਅੱਠ ਤਾਂ ਮਰ ਚੁੱਕੇ ਨੇਗੇ। ਤੇ ਇਹਨਾਂ ਦੀ ਇਹਨਾਂ ਨੂੰ ਮਾਰਨ ਦਾ ਕਾਰਨ ਇੱਕ ਇਹ ਵੀ ਸੀਗਾ, ਬਹੁਤ ਵੱਡੇ ਲੈਵਲ ਦੇ ਉੱਪਰ ਅੰਗਰੇਜ਼ਾਂ ਵੱਲੋਂ ਤੇ ਜਿਹੜੀ ਰਿਆਸਤਾਂ ਦੇ ਰਾਜੇ ਸੀਗੇ ਉਹਨਾਂ ਵੱਲੋਂ ਬਹੁਤ ਵੱਡੇ ਲੈਵਲ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਟਾਈਗਰ, ਬਾਘ, ਸਾਡੇ ਚੀਤੇ ਇਹ ਮਾਰੇ ਵੀ ਗਏ ਸੀਗੇ, ਠੀਕ ਹੈ। ਤਾਂ ਸ਼ਿਕਾਰ ਇੱਕ ਬਹੁਤ ਵੱਡਾ ਕਾਰਨ ਰਿਹਾ ਵੀ ਇਹਨਾਂ ਦੇ ਖਤਮ ਹੋਣ ਦਾ।
ਨੈਕਸਟ ਸਾਡਾ ਜੀ ਅਠੱਤੀ ਨੰਬਰ, ਇਹ ਕੁਐਸਚਨ ਦਾ ਤੁਹਾਨੂੰ ਗ੍ਰੇਸ ਨੰਬਰ ਮਿਲਿਆ ਸੀ ਬਈ, ਤੇ ਇਹਨੂੰ ਚੈੱਕ ਕਰ ਲੈਣਾ, ਗ੍ਰੇਸ ਨੰਬਰ ਮਿਲਿਆ ਹੋਇਆ ਇਹਦਾ, ਠੀਕ ਹੈ। ਦੋ ਤਿੰਨ ਕੁਐਸਚਨਾਂ ਦੇ ਗ੍ਰੇਸ ਨੰਬਰ ਮਿਲੇ ਹੋਏ ਸੀਗੇ, ਇੱਕ ਇਸ ਕੁਐਸਚਨ ਦਾ ਮਿਲਿਆ ਸੀਗਾ, ਇੱਕ ਇਸ ਦਾ ਵੀ ਮਿਲਿਆ ਸੀਗਾ ਗ੍ਰੇਸ ਬਈ, ਠੀਕ ਹੈ। ਤਾਂ ਗ੍ਰੇਸ ਗਰੂਸ ਤਾਂ ਆਪਾਂ ਦਵਾਉਣ 'ਚ ਮਾਹਰ ਹੈਗੇ, ਠੀਕ ਹੈ। ਤੇ ਚਲੋ ਚਾਲੀ ਨੰਬਰ ਕੁਐਸਚਨ ਜੀ, ਕਹਿੰਦੇ ਭਾਰਤ ਦੀ ਸਹੀ ਉੱਤਰ ਦੀ ਪਛਾਣ ਕਰਨੀ ਹੈ। ਕਾਫੀ ਅਮੀਰ ਹੈ ਕਹਿੰਦੇ ਭਾਰਤ, ਵੱਖਰੇ ਵੱਖਰੇ ਖਣਿਜਾਂ ਦਾ ਕਾਫੀ ਅਮੀਰ ਸਰੋਤ ਹੈ ਤੇ ਖਣਿਜਾਂ ਵਿੱਚ ਨਿਰਮਾਣ 'ਚ ਵੱਖਰਾ ਵੱਖਰਾ ਸਮਾਂ, ਭੂਗੋਲਿਕ ਢਾਂਚਾ ਤੇ ਕਿਰਿਆ ਸ਼ਾਮਲ ਹੁੰਦੀ ਹੈ ਨਾ ਬਈ। ਕੋਈ ਖਣਿਜ ਕਿੱਥੇ ਹੈ, ਪੰਜਾਬ 'ਚ ਖਣਿਜ ਤਾਂ ਹੈ ਨਹੀਂਗਾ ਕੋਈ ਹੋਣਾ ਨਾ, ਤਾਂ ਖਣਿਜਾਂ ਦੇ ਨਿਰਮਾਣ ਦੇ ਲਈ ਵੀ ਕੁਝ ਭੂਗੋਲਿਕ ਏਰੀਆ ਹੋਣਾ ਜ਼ਰੂਰੀ ਹੈ, ਸਮਾਂ ਚਾਹੀਦਾ ਵੀ ਇਹਦੇ ਵਾਸਤੇ ਵੱਖਰਾ ਵੱਖਰਾ ਸਮਾਂ ਨਾ, ਤੇ ਕਿਰਿਆਵਾਂ ਸ਼ਾਮਲ ਹੁੰਦੀਆਂ ਨੇਗੀਆਂ ਨਾ। ਤੇ ਕਾਫੀ ਅਮੀਰ ਹੈ, ਤਾਂ ਇਹਦਾ ਕਾਰਨ ਦੋਨੋਂ ਸਹੀ ਨੇ ਤੇ ਇੱਕ ਦਾ ਦੋ ਦਾ ਇਹ ਕਾਰਨ ਬਣਦਾ ਵੀ, ਹੈ ਨਾ। ਤਾਂ ਇਹਦਾ ਆਨਸਰ ਅਸੀਂ ਲਾ ਦਾਂਗੇ ਜੀ ਇਹ ਆਨਸਰ, ਠੀਕ ਹੈ। ਜੀਓਗ੍ਰਾਫੀ ਦਾ ਕੁਐਸਚਨ ਇੰਪੋਰਟੈਂਟ ਕੁਐਸਚਨ ਹੈ ਬਈ। ਸੌਰ ਮੰਡਲ ਦੇ ਵਿੱਚ ਕਹਿੰਦੇ ਅੰਦਰਲੇ ਗ੍ਰਹਿ ਸੂਰਜ ਦੇ ਬਹੁਤ ਨੇੜੇ ਹੁੰਦੇ ਨੇ, ਜੋ ਚਟਾਨਾਂ ਦੇ ਬਣੇ ਹੁੰਦੇ ਨੇ, ਇਹਨਾਂ ਵਿੱਚ ਕਿਹੜਾ ਗ੍ਰਹਿ ਨਜ਼ਦੀਕੀ ਹੈ? ਅੰਦਰਲੇ ਗ੍ਰਹਿ, ਠੀਕ ਹੈ ਜੀ, ਅੰਦਰੂਨੀ ਗ੍ਰਹਿ ਜਿਹਨੂੰ ਬੋਲਦੇ ਹਾਂ ਅਸੀਂ। ਤਾਂ ਇਹ ਸਾਡਾ ਸੂਰਜ ਦੇਵਤਾ, ਸੂਰਜ ਚਾਚਾ ਪਾਪਾ ਜੋ ਵੀ ਹੈ ਨਾ ਕਹਿ ਲਓ ਇਹਨੂੰ। ਆਹ ਸਾਡਾ ਬੁੱਧ ਗ੍ਰਹਿ ਹੈ, ਆਹ ਸਾਡਾ ਸ਼ੁੱਕਰ ਗ੍ਰਹਿ ਹੈ, ਆਹ ਸਾਡੀ ਮਾਤਾ ਹੈ, ਠੀਕ ਹੈ ਜੀ, ਆਹ ਸਾਡਾ ਸਾਡੀ ਸਾਡਾ ਮੰਗਲ ਗ੍ਰਹਿ ਹੈ, ਠੀਕ ਹੈ, ਸਾਡਾ ਰਿਸ਼ਤੇਦਾਰ ਵੀ ਲੱਗਦਾ ਕੋਈ। ਤਾਂ ਬੁੱਧ ਹੋ ਗਿਆ। ਇਸ ਚਾਰੇ ਸਾਡੇ ਕੀ ਨੇ? ਅੰਦਰੂਨੀ ਗ੍ਰਹਿ ਨੇ। ਤਾਂ ਕਿਹੜੇ ਕਿਹੜੇ ਹੋ ਗਏ ਜੀ? ਬੁੱਧ ਹੋ ਗਿਆ, ਬੱਬਾ ਬੁੱਧ, ਸੱਸਾ ਸ਼ੁੱਕਰ, ਧਰਤੀ ਹੋ ਗਈ ਤੇ ਮੰਗਲ ਹੋ ਗਿਆ, ਠੀਕ ਹੈ। ਬਸਤਮ ਹਨਾ, ਬਸਤਮ ਬਣ ਗਿਆ। ਅੱਛਾ, ਇਹਨਾਂ ਚੋਂ ਬ੍ਰਹਿਸਪਤੀ ਵੀ ਦੂਰ ਹੈ ਬਈ, ਨਹੀਂ ਆਊਗਾ। ਸ਼ਨੀ ਵੀ ਦੂਰ ਹੈ, ਨਹੀਂ ਆਊਗਾ। ਯੂਰੇਨਸ ਵੀ ਦੂਰ ਹੈ, ਨਹੀਂ ਆਊਗਾ। ਤਾਂ ਇੱਕੋ ਬਚਦਾ ਮੰਗਲ। ਇਹ ਮੰਗਲ ਗ੍ਰਹਿ ਸਾਡਾ ਅੰਦਰੂਨੀ ਗ੍ਰਹਿ ਬਈ, ਇਹ ਚਟਾਨਾਂ ਦਾ ਬਣਿਆ ਹੋਇਆ, ਹੈਵੀ ਮੈਟਲ ਦਾ ਬਣਿਆ ਹੋਇਆ ਹੈ, ਠੀਕ ਹੈ। ਇਹਦੀ ਧਰਤੀ ਆ ਕੇ ਪੱਟ ਕੇ ਦੇਖੋਗੇ ਤਾਂ ਤੁਹਾਨੂੰ ਮੈਟਲ ਨਿਕਲੂਗੀ, ਬਾਕੀਆਂ ਦੀ ਧਰਤੀ ਆ ਕੇ ਪੱਟ ਕੇ ਦੇਖੋਗੇ ਤਾਂ ਗੈਸਾਂ ਨਿਕਲਣਗੀਆਂ, ਠੀਕ ਹੈ। ਤਾਂ ਇਸ ਕਰਕੇ ਦਾ ਆਨਸਰ ਅਸੀਂ ਲਾਵਾਂਗੇ ਸਾਥੀਓ ਇਹ ਆਨਸਰ ਬਈ। ਨੈਕਸਟ ਕੁਐਸਚਨ ਨੰਬਰ ਬਤਾਲੀ ਹੈ। ਸੌਰ ਮੰਡਲ 'ਚ ਤਾਰੇ, ਗ੍ਰਹਿ, ਉਪਗ੍ਰਹਿ ਹਿੱਸਾ ਹਨ, ਹਨਾ। ਬਹੁਤ ਸਾਰੇ ਛੋਟੇ ਪਿੰਡ ਵੀ ਸੂਰਜ ਦੇ ਦੁਆਲੇ ਘੁੰਮਦੇ ਰਹਿੰਦੇ ਨੇ, ਹਨਾ। ਇਹਨਾਂ ਵਿੱਚੋਂ ਇਸ ਇਹਨਾਂ ਛੋਟੇ ਪਿੰਡਾਂ ਨੂੰ ਅਸੀਂ ਲਘੂ ਗ੍ਰਹਿ ਬੋਲਦੇ ਨੇ, ਇਹਨੂੰ ਅਸੀਂ ਐਸਟਰੋਇਡ, ਲਘੂ ਗ੍ਰਹਿ ਨਾਲ ਐਸਟਰੋਇਡਸ ਨੂੰ ਬੋਲਦੇ ਹਾਂ ਅਸੀਂ। ਤਾਂ ਜਿਹੜੇ ਤੁਹਾਡੇ ਐਸਟਰੋਇਡਸ ਨੇ ਨਾ, ਅਵੰਤਰ ਗ੍ਰਹਿ ਜਿਹਨੂੰ ਬੋਲਦੇ ਨੇ, ਸ਼ੁੱਦਰ ਗ੍ਰਹਿ ਵੀ ਉਹਨੂੰ ਬੋਲਦੇ ਨੇ, ਫਾਲਤੂ ਜਿਹਾ, ਹਨਾ। ਇਹ ਇਹ ਸਾਰੇ ਦੇ ਸਾਰੇ ਤੁਹਾਨੂੰ ਮਿਲਦੇ ਨੇ। ਆਹ ਸਾਡਾ ਬੁੱਧ ਹੈ, ਆਹ ਸਾਡਾ ਸ਼ੁੱਕਰ ਹੈ, ਆਹ ਸਾਡੀ ਧਰਤੀ ਹੈ, ਠੀਕ ਹੈ ਜੀ, ਤੇ ਆਹ ਸਾਡਾ ਮੰਗਲ ਹੈ, ਤੇ ਮੰਗਲ ਤੋਂ ਬਾਅਦ ਸਾਡਾ ਬ੍ਰਹਿਸਪਤੀ ਹੈ ਬਈ, ਹਨਾ। ਆਹ ਬ੍ਰਹਿਸਪਤੀ ਆ ਗਿਆ, ਸਾਡਾ ਛੋਟਾ ਲਾਤਾ, ਚਲੋ ਬ੍ਰਹਿਸਪਤੀ ਆ। ਤਾਂ ਇਹ ਮੰਗਲ ਤੇ ਬ੍ਰਹਿਸਪਤੀ ਦੇ ਵਿਚਾਲੇ ਹੁੰਦੇ ਨੇ ਬਈ ਇਹ, ਠੀਕ ਹੈ, ਤੇ ਤੁਹਾਨੂੰ ਮਿਲ ਜਾਂਦੇ ਨੇ ਬ੍ਰਹਿਸਪਤੀ ਅਤੇ ਮੰਗਲ ਦੇ ਵਿਚਾਲੇ। ਜਿਵੇਂ ਜਿਵੇਂ ਗ੍ਰਹਿ ਆਪਣੀ ਗਤੀ ਕਰਦੇ ਰਹਿੰਦੇ ਨੇ, ਉਵੇਂ ਉਵੇਂ ਇਹ ਘੁੰਮਦੇ ਰਹਿੰਦੇ ਨੇ। ਕਈ ਵਾਰੀ ਘੁੰਮਦੇ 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 ਇਹ ਵਾਯੂਮੰਡਲ ਦੇ ਸਾਡੇ ਧਰਤੀ ਦੇ ਸੰਪਰਕ 'ਚ ਵੀ ਆ ਜਾਂਦੇ ਨੇ, ਫਿਰ ਇਹਨਾਂ ਨੂੰ ਅੱਗ ਲੱਗ ਜਾਂਦੀ ਹੈ। ਇਹੀ ਐਸਟਰੋਇਡਸ ਵਗੈਰਾ ਹੁੰਦੇ ਨੇ ਸਾਰੇ, ਹਨਾ। ਓਕੇ, ਚਲੋ, ਜਾਂ ਫਿਰ ਉਲਕਾ ਪਿੰਡ, ਮੈਟੋਰਸ, ਹਨਾ। ਅੱਛਾ, ਨਿਰੀਖਣ ਦੇ ਖੇਤਰ ਵਿੱਚ ਸਟੇਜ ਪਹਿਲੀ ਕਿਹੜੀ ਹੈ ਨਾ? ਉਦੇਸ਼ ਹੈ ਜੀ, ਸਮੱਸਿਆਵਾਂ ਦੇ ਵਿਸ਼ਲੇਸ਼ਣ ਹੈ, ਸੰਭਾਵਨਾ ਹੈਗੀ, ਠੀਕ ਹੈ, ਸੰਦ ਤੇ ਤਕਨੀਕ ਨੇ ਨਾ। ਤਾਂ ਜਦੋਂ ਅਸੀਂ ਨਿਰੀਖਣ ਕਰਦੇ ਹਾਂ ਨਾ, ਤਾਂ ਕੋਈ ਵੀ ਚੀਜ਼ ਦਾ ਨਿਰੀਖਣ ਕਰਦੇ ਹਾਂ, ਆਬਜ਼ਰਵੇਸ਼ਨ ਕਰਦੇ ਹਾਂ ਅਸੀਂ, ਹੈ ਨਾ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਸਟੇਜ ਕਿਹੜੀ ਹੈ? ਉਦੇਸ਼, ਸਮੱਸਿਆ, ਵਿਸ਼ਲੇਸ਼ਣ, ਸੰਭਾਵਨਾ, ਸੰਦ ਤੇ ਤਕਨੀਕ, ਹੈ ਨਾ।
ਤਾਂ ਸਭ ਤੋਂ ਪਹਿਲਾਂ ਉਹਦਾ ਨਿਰਧਾਰਨ ਕੀ ਕੀਤਾ ਜਾਊਗਾ? ਅਸੀਂ ਕਿਸੇ ਚੀਜ਼ ਨੂੰ ਲੈ ਕੇ ਕਿਉਂ ਚੱਲਦੇ ਹਾਂ? ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਕਿਉਂ ਕਰ ਰਹੇ ਹੋ ਬਈ? ਤੁਸੀਂ ਕਿਸੇ ਪ੍ਰੋਪਰਲੀ ਉਦੇਸ਼ ਨੂੰ ਲੈ ਕੇ ਚੱਲੋਗੇ ਨਾ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਉਦੇਸ਼ ਲਾਵਾਂਗੇ। ਇੰਪੋਰਟੈਂਟ ਕੁਐਸਚਨ। ਨੈਕਸਟ ਹੈ ਚੁਤਾਲੀ ਨੰਬਰ, ਮੱਧਿਆਨ ਰੇਖਾ। What is ਮੱਧਿਆਨ ਰੇਖਾ ਬਈ? ਮੱਧਿਆਨ ਰੇਖਾ ਦਾ ਕੀ ਮਤਲਬ ਹੁੰਦਾ ਹੈ? ਮੱਧਿਆਨ ਰੇਖਾ ਦਾ ਮਤਲਬ ਹੁੰਦਾ ਹੈ ਜਿਹੜੀ ਸਾਡੀ ਜ਼ੀਰੋ ਡਿਗਰੀ ਰੇਖਾ ਹੈ, ਆ ਜ਼ੀਰੋ ਡਿਗਰੀ ਰੇਖਾ ਸਾਡੀ, ਇਹ ਉਸ ਥਾਂ ਤੋਂ ਲੰਘਦੀ ਹੈ ਜਿੱਥੇ ਸ਼ਾਹੀ ਬ੍ਰਿਟਿਸ਼ ਨਿਰੀਖਣਸ਼ਾਲਾ, ਸਹੀ ਨਹੀਂ ਹੈ ਪੁੱਛਿਆ ਗਿਆ, ਠੀਕ ਹੈ ਜੀ, ਜਿੱਥੇ ਬ੍ਰਿਟਿਸ਼ ਨਿਰੀਖਣਸ਼ਾਲਾ ਸਥਿਤ ਹੈ। ਇਹ ਧਰਤੀ ਨੂੰ ਦੋ ਬਰਾਬਰ ਭਾਗਾਂ 'ਚ ਵੰਡ ਦਿੰਦੀ ਹੈ, ਉੱਤਰੀ ਗੋਲਾਰਧ ਤੇ ਦੱਖਣੀ ਗੋਲਾ। ਆਹ ਤਾਂ ਦੇਖੋ ਜੀ ਸਾਡਾ ਹਨਾ, ਇਹ ਦੋ ਭਾਗਾਂ 'ਚ ਵੰਡ ਦਿੰਦੀ ਹੈ, ਕਿਹੜੇ ਕਿਹੜੇ ਜੀ? ਇੱਕ ਸਾਡਾ ਵੈਸਟ ਹੈਗਾ, ਇੱਕ ਸਾਡਾ ਈਸਟ ਹੈ। ਤਾਂ ਆਪਸ਼ਨ ਸਾਡੀ ਆਈ ਗਲਤ ਹੈ। ਇਹਦਾ ਜ਼ੀਰੋ ਡਿਗਰੀ ਲੈਟੀਟਿਊਡ ਠੀਕ ਹੈ ਬਈ। ਇਹਦਾ ਵਿਸਤਾਰ ਇੱਕ ਸੌ ਅੱਸੀ ਡਿਗਰੀ ਪੂਰਬ ਵੱਲ ਤੇ ਇੱਕ ਸੌ ਅੱਸੀ ਡਿਗਰੀ ਪੱਛਮ ਵੱਲ, ਇੱਕ ਸੌ ਅੱਸੀ ਡਿਗਰੀ ਪੂਰਬ ਤੇ ਇੱਕ ਸੌ ਅੱਸੀ ਪੱਛਮ, ਦੋਨਾਂ ਵੱਲ ਹੀ ਹੈ ਬਈ ਇਹਦਾ, ਠੀਕ ਹੈ। ਤਾਂ ਇਹਨੇ ਪੁੱਛਿਆ ਵੀ ਨਹੀਂ ਹੈ, ਸਹੀ ਨਹੀਂ ਹੈਗਾ। ਤਾਂ ਇਹ ਦੋ ਭਾਗਾਂ 'ਚ ਧਰਤੀ ਨੂੰ ਉੱਤਰ ਤੇ ਦੱਖਣ 'ਚ ਨਹੀਂ ਵੰਡਦੀ, ਇਹ ਪੂਰਬ ਤੇ ਪੱਛਮ 'ਚ ਵੰਡਦੀ ਹੈ। ਇਸ ਕਰਕੇ ਇਹਦਾ ਆਨਸਰ ਅਸੀਂ ਲਾ ਦਾਂਗੇ ਜੀ ਬੀ ਆਨਸਰ। ਓਕੇ, ਕੁਐਸਚਨ ਦਾ ਜਿਹੜਾ ਲੈਵਲ ਸੀ ਨਾ, ਪੇਪਰ ਦਾ ਜਿਹੜਾ ਲੈਵਲ ਸੀਗਾ, ਮੇਰੇ ਅਕੋਰਡਿੰਗ ਇਹ ਲੈਵਲ ਇੱਕ ਚੰਗਾ ਲੈਵਲ ਹੈ। ਜੇ ਤੁਸੀਂ ਐਸਐਸਟੀ ਮਾਸਟਰ ਕੇਡਰ ਦੇ ਵਿੱਚ ਜਾਣਾ ਹੈ ਜਾਂ ਟੀਚਰ ਬਣਨਾ ਨਾ, ਤਾਂ ਮੇਰੇ ਅਕੋਰਡਿੰਗ ਇਹ ਲੈਵਲ ਇੱਕ ਠੀਕ ਹੈ, ਇੰਨਾ ਕੁ ਤਾਂ ਆਉਣਾ ਚਾਹੀਦਾ ਬਈ, ਹਨਾ। ਚਲੋ, ਕੁਦਰਤੀ ਬਨਸਪਤੀਆਂ ਦੀ ਪੈਦਾਵਾਰ ਬਹੁਤ ਸੀਮਿਤ ਹੈ। ਕਾਈ ਮਿਲਦੀ ਹੈ, ਕਵਕ ਮਿਲਦਾ ਹੈ, ਬਹੁਤ ਸਾਰੀ ਛੋਟੀ ਮੋਟੀ ਝਾੜੀਆਂ ਮਿਲਦੀਆਂ ਨੇਗੀਆਂ ਨਾ। ਤੇ ਇਹ ਸਾਰਾ ਕੁਝ ਤੁਹਾਨੂੰ ਨੇੜੇ ਬਨਸਪਤੀਆਂ ਯੂਰਪ ਦੇ ਇਲਾਕੇ, ਧਰੂਈ ਇਲਾਕੇ ਦੇ ਨੇੜੇ ਮਿਲਦੀਆਂ ਨਾ। ਤਾਂ ਇੱਥੇ ਕਿਹੜੀ ਬਨਸਪਤੀ ਹੈ, ਕਿਸ ਪ੍ਰਕਾਰ ਦੀ? ਜਿਵੇਂ ਜਿਵੇਂ ਤੁਸੀਂ ਠੰਡੇ ਇਲਾਕੇ ਜਾਓਗੇ ਜਾਂ ਉਚਾਈ ਤੇ ਜਾਓਗੇ ਨਾ, ਉਵੇਂ ਉਵੇਂ ਤੁਹਾਡੀ ਬਨਸਪਤੀ ਦਾ ਜਿਹੜਾ ਜਿਹੜੀ ਬਣਾਵਟ ਹੈ, ਉਹਦਾ ਲੈਵਲ ਹੈ, ਪੱਧਰ ਹੈ, ਸਟਰਕਚਰ ਹੈ, ਉਹ ਸਾਰਾ ਕੁਝ ਬਦਲ ਜਾਂਦਾ ਹੈ। ਤਾਂ ਤੁਸੀਂ ਉੱਪਰ ਲੈਵਲ ਤੇ ਚਲੇ ਗਏ ਬਿਲਕੁਲ, ਤਾਂ ਉੱਥੇ ਤੁਹਾਨੂੰ ਟੁੰਡਰਾ ਪ੍ਰਕਾਰ ਦੀ, ਟੁੰਡਰਾ ਟਾਈਪ ਬਨਸਪਤੀ ਮਿਲਦੀ ਹੈ ਬਈ ਉੱਥੇ, ਠੀਕ ਹੈ। ਤਾਂ ਉੱਪਰਲੀ ਬਨਸਪਤੀ ਟੁੰਡਰਾ ਟਾਈਪ ਬਨਸਪਤੀ ਹੈ, ਇੰਪੋਰਟੈਂਟ ਤੁਹਾਡੇ ਨੇ। ਇੱਕ ਵੀ ਕੁਐਸਚਨ ਇਹੋ ਜਿਹਾ ਨਹੀਂ ਸੀਗਾ, ਦੋ ਹਜ਼ਾਰ ਸੋਲਾਂ ਦੀ ਗੱਲ ਵੀ ਕਰਦਾ ਅਸੀਂ, ਜਿਹੜਾ YADU EDUCATION ਦੇ ਕਰਵਾਏ ਗਏ ਕੰਟੈਂਟ ਦੇ ਵਿੱਚ ਨਾ ਹੋਵੇ, ਨਾ ਪਿਆ ਹੋਵੇ, ਜਿਹੜਾ ਪਿਛਲੇ ਸਾਲ ਅਸੀਂ ਕੰਟੈਂਟ ਕਰਵਾਇਆ ਹੈਗਾ। ਹੁਣ ਵੀ ਅਸੀਂ ਕਲੇਮ ਕਰਦੇ ਹਾਂ ਇਸ ਗੱਲ ਦਾ, ਠੀਕ ਹੈ। ਚਲੋ, ਇਹਨਾਂ ਵਿੱਚੋਂ ਕਿਹੜਾ ਇੱਕ ਖੇਤੀਬਾੜੀ ਪ੍ਰਬੰਧ ਵਿੱਚ ਫਸਲ, ਸਬਜ਼ੀਆਂ ਅਤੇ ਫੁੱਲਾਂ ਦੇ ਉਗਾਉਣ ਦੇ ਬਾਰੇ ਵਿਸਤਾਰ ਦਿੰਦਾ ਹੈ? ਕਿਹੜੀ ਖੇਤੀਬਾੜੀ ਪ੍ਰਬੰਧ ਵਿੱਚ ਫਸਲ, ਸਬਜ਼ੀਆਂ ਨੇ ਕਿਵੇਂ ਉਗਾਈਆਂ ਜਾਂਦੀਆਂ ਨੇ, ਹਨਾ ਬਈ? ਤਾਂ ਸਥਾਨਾਂਤਰ ਖੇਤੀ ਹੈ, ਹਨਾ, ਉਹ ਤਾਂ ਝੂਮ ਖੇਤੀ ਤੁਹਾਨੂੰ ਪਤਾ ਹੀ ਹੈ, ਰੋਪਣ ਹੈ, ਬਾਗਬਾਨੀ ਹੈ, ਸੰਘਣੀ ਖੇਤੀ ਹੈ ਨਾ। ਤਾਂ ਇਹਦੇ ਵਿੱਚ ਫਲ ਸਬਜ਼ੀਆਂ ਅਸੀਂ ਕਿਵੇਂ ਕਰਦੇ ਹਾਂ ਬਈ, ਹਨਾ ਜੀ, ਫੁੱਲਾਂ ਦੇ, ਹਨਾ, ਤਾਂ ਇਹਦੇ ਬਾਗ ਲਾਉਂਦੇ ਅਸੀਂ, ਫੁੱਲਾਂ ਦੇ ਬਾਗ ਨੇ ਬਈ, ਹਨਾ। ਇੰਪੋਰਟੈਂਟ ਤੁਹਾਡੇ ਵਾਸਤੇ, ਬਾਗਬਾਨੀ ਹੋਊਗਾ ਇਹਦਾ ਆਨਸਰ। ਹਾਂ, ਹੋ ਸਕਦੇ ਬਈ, ਚਾਂਸ ਹੈਗੇ ਨੇ ਕਾਫੀ ਜ਼ਿਆਦਾ। ਓਕੇ, ਸੰਤਾਲੀ ਨੰਬਰ ਕੁਐਸਚਨ, ਭਾਰਤ ਵਿੱਚ ਵਾਧੇ ਦੀ ਦਰ ਸਭ ਤੋਂ ਜ਼ਿਆਦਾ ਹੁੰਦੀ ਹੈ ਜਦੋਂ ਇਲਾਕੇ ਜੋ ਖੇਤੀਬਾੜੀ ਦੇ ਇਸਤੇਮਾਲ ਨਹੀਂ ਹੈਗੇ, ਇਲਾਕਾ ਜੋ ਬੰਜਰ ਤੇ ਜੰਗਲੀ ਹੈ, ਇਲਾਕਾ ਜੋ ਖੇਤੀਬਾੜੀ ਦੇ ਯੋਗ ਹੈ ਪਰ ਬੰਜਰ ਹੈ, ਚਰਾਈ ਰੁੱਖਾਂ ਦੇ ਉਗਾਉਣ ਦਾ ਇਲਾਕਾ ਨਾ। ਤਾਂ ਵਾਧੇ ਦੀ ਦਰ ਸਭ ਤੋਂ ਜ਼ਿਆਦਾ ਹੁੰਦੀ ਹੈ ਬਈ ਕਿੱਥੇ ਵਾਧੇ ਹੋਊਗੀ ਬਈ, ਹਨਾ? ਜਿੱਥੇ ਜਿਹੜਾ ਇਲਾਕਾ ਸਾਡਾ ਬੰਜਰ ਹੁੰਦਾ ਤੇ ਜੰਗਲੀ ਹੁੰਦਾ। ਹੁਣ ਧੜਾ ਧੜ ਉੱਥੇ ਨਿਰਵਿਘਨ ਉਗਦੀ ਹੈ ਬਈ, ਕੋਈ ਰੋਕ ਟੋਕ ਤਾਂ ਹੈ ਨਹੀਂ ਗੀ, ਹਨਾ, ਮੀਂਹ ਵਗੈਰਾ ਪੈਂਦੇ ਰਹਿੰਦੇ ਨੇ, ਤਾਂ ਫਿਰ ਉੱਥੇ ਜਿਹੜੀ ਸਾਡੀ ਜਿਹੜੀ ਬਨਸਪਤੀ ਉਹ ਨਿਰਵਿਘਨ ਉਗਦੀ ਰਹਿੰਦੀ ਹੁੰਦੀ ਹੈ। ਓਕੇ, ਹੇਠ ਲਿਖਿਆਂ ਵਿੱਚ ਕਿਹੜਾ ਰਾਸਟਰ ਡਾਟਾ ਫਾਰਮੈਟ ਲਈ ਲਾਭਕਾਰੀ ਨਹੀਂ ਹੈ? ਤੇ ਮੇਰੇ ਖਿਆਲ 'ਚ ਇਹਦਾ ਵੀ ਕੁਐਸਚਨ ਸ਼ਾਇਦ ਬਣਿਆ ਸੀਗਾ, ਇਹਦਾ ਗ੍ਰੇਸ ਨੰਬਰ 'ਚ ਆਇਆ ਸੀ ਵੀ ਕੁਐਸਚਨ ਇਹ। ਉੱਚ ਸਥਾਨਕ ਸੁਭਾਅ ਨੂੰ ਕੁਸ਼ਲ ਨਾਲ ਦਿਖਾਉਣਾ। ਕਈ ਐਟਰੀਬਿਊਟਸ ਲਈ ਸਮਾਨ ਹਨ, ਇਹ ਵੀ ਸ਼ਾਇਦ ਗ੍ਰੇਸ ਹੀ ਨਹੀਂ ਗਿਆ ਤੁਹਾਡਾ ਯਾਰ ਇਹ, ਠੀਕ ਹੈ। ਇਹ ਕਰਕੇ ਉਹਨੂੰ ਆਪਾਂ ਗ੍ਰੇਸ ਨੂੰ ਵੀ ਦਿੰਨੇ ਗ੍ਰੇਸ ਇਹਦੀ। ਸੰਸਾਧਨ ਇੱਕ ਯੋਜਨਾ ਇੱਕ ਜਟਿਲ ਪ੍ਰਕਿਰਿਆ ਹੈ। ਦੇਸ਼ ਦੇ ਅਲੱਗ-ਅਲੱਗ ਪ੍ਰਾਂਤਾਂ ਵਿੱਚ ਸੰਸਾਧਨਾਂ ਦੀ ਪਛਾਣ ਕਰਨਾ ਤੇ ਉਹਨਾਂ ਦੀ ਸੂਚੀ ਬਣਾਉਣਾ, ਇਸ ਰਾਜ ਵਿੱਚ ਖੇਤਰੀ ਸਰਵੇਖਣ ਮਾਨਚਿੱਤਰ ਬਣਾਉਣਾ ਤੇ ਸੰਸਾਧਨਾਂ ਦੇ ਗੁਣਾਤਮਕ ਅਤੇ ਮਾਤਰਾਤਮਕ ਅਨੁਮਾਨ ਲਾਉਣਾ ਤੇ ਮਾਪਣਾ, ਸੰਸਾਧਨ ਵਿਕਾਸ ਸੰਬੰਧੀ ਯੋਜਨਾਵਾਂ ਨੂੰ ਲਾਗੂ ਕਰਨ ਲਈ ਸਹੀ ਤਕਨੀਕ, ਕੌਸ਼ਲ, ਠੀਕ ਹੈ, ਦੇ ਢਾਂਚੇ ਨੂੰ ਤਿਆਰ ਕਰਨਾ ਹੈ, ਸੰਸਾਧਨ ਵਿਕਾਸ ਅਤੇ ਯੋਜਨਾਵਾਂ ਵਿੱਚ ਸੰਬੰਧ ਬਣਾਉਣਾ ਹੈ। ਤਾਂ ਸਾਰੇ ਦੇ ਸਾਰੇ ਸਹੀ ਨੇ ਯਾਰ, ਠੀਕ ਹੈ। ਅਸੀਂ ਪਲੈਨਿੰਗ ਕਰਦੇ ਹਾਂ ਕਿਸੇ ਤਰੀਕੇ ਦੀ, ਹੈ ਨਾ, ਠੀਕ ਹੈ, ਤਾਂ ਉਹਦੇ ਵਾਸਤੇ ਫਿਰ ਤੁਸੀਂ ਪੜ੍ਹ ਲੈਣਾ ਪ੍ਰੋਪਰਲੀ ਤਰੀਕੇ ਨਾਲ ਵੀ। ਇਹਦੇ ਆਨਸਰ ਸਾਡੇ ਆਪਸ਼ਨ ਸਾਡੀਆਂ ਸਾਰੀਆਂ ਬਣਨਗੀਆਂ। ਓਕੇ, ਸੰਸਾਧਨ ਯੋਜਨਾ ਮਤਲਬ ਅਸੀਂ ਸਾਡੇ ਜਿਹੜੇ ਰਿਸੋਰਸ ਪਾਏ ਜਾਂਦੇ ਨੇ ਉਹਨਾਂ ਬਾਰੇ ਅਸੀਂ ਪਲੈਨਿੰਗਸ ਕਰਨੀਆਂ ਨੇਗੀਆਂ। ਚਾਹ ਦੇ ਬਾਰੇ 'ਚ ਕਿਹੜਾ ਕਥਨ ਗਲਤ ਹੈ ਵੀ? ਕੈਫੀਨ ਤੇ ਟੈਨਿਨ ਨਾਲ ਭਰਪੂਰ ਨੇ। ਇਹ ਸਾਡੀ ਉੱਤਰੀ ਚੀਨ ਦੀ ਪਹਾੜੀਆਂ ਦੀ ਫਸਲ ਹੈ, ਇੱਕ ਉਬੜ ਖਾਬੜ ਜ਼ਮੀਨ ਤੇ ਉਗਦੀ ਹੈ ਬਈ। ਭਾਰਤ ਵਿੱਚ ਅਠਾਰਾਂ ਸੌ ਬਿਆਲੀ ਵਿੱਚ ਬ੍ਰਹਮਪੁੱਤਰ ਦੀ ਘਾਟੀ ਦੇ ਵਿੱਚ ਨਾ, ਇਹ ਇਹਦਾ ਆਪਸ਼ਨ ਸਾਡਾ ਇਹ ਗਲਤ ਆ ਬਈ, ਠੀਕ ਹੈ। ਅੰਗਰੇਜ਼ਾਂ ਨੂੰ ਲੈ ਕੇ ਆਏ ਸੀਗੇ, ਠੀਕ ਹੈ, ਤੇ ਇਹ ਨਹੀਂ ਸੀ ਅੰਗਰੇਜ਼ਾਂ ਤੋਂ ਮਤਲਬ ਪਹਿਲਾਂ ਦੀ ਸਾਡੀ ਮਿਲਦੀ ਹੈ, ਇਹ ਨਹੀਂ ਅਠਾਰਾਂ ਸੌ ਬਿਆਲੀ ਤੋਂ ਪਹਿਲਾਂ ਤਾਂ ਇਹਨਾਂ ਨੇ ਕਿੱਡਾ ਵੱਡਾ ਵਪਾਰ ਜਿਹੜਾ ਸੀ ਕ੍ਰੀਏਟ ਕਰ ਲਿਆ ਸੀ ਨਾ ਜ਼ਿਆਦਾ, ਹਨਾ, ਵੀ ਅਸੀਂ ਚੀਨ ਦੇ ਨਾਲ ਵਪਾਰ ਕਰਾਂਗੇ ਤਾਂ ਅਸੀਂ ਇਕੱਲੇ ਕਰਾਂਗੇ। ਇਹ ਅਠਾਰਾਂ ਸੌ ਤੇਰਾਂ ਦੇ ਵਿੱਚ ਹੀ ਹੋ ਗਿਆ ਸੀ ਉਹ ਤਾਂ ਨਾ। ਉਹ ਥੋੜਾ Political Science ਨਾਲ ਜੋੜ ਕੇ ਕੁਐਸਚਨ ਕਰ ਸਕਦੇ ਹੋ ਤੁਸੀਂ, ਠੀਕ ਹੈ। ਚਲੋ, ਤੇ ਇਹ ਸਾਡੀ ਕਲਾਸ ਹੀ ਅੱਜ ਦੀ ਬਈ, ਦੋ ਹਜ਼ਾਰ ਸੋਲਾਂ ਪੇਪਰ ਤੁਹਾਡਾ ਸਮਾਪਤ ਹੋ ਗਿਆ। ਤੇ ਕੱਲ ਤੋਂ ਅਸੀਂ ਆਫਰ ਦੇ ਰਹੇ ਹਾਂ ਤੁਹਾਨੂੰ ਬਈ, ਜ਼ਬਰਦਸਤ ਆਫਰ, ਹਾਈਡਰੋਜਨ ਬੰਬ ਆਫਰ ਹੈ। ਤੇ ਤੁਸੀਂ ਹੈਰਾਨ ਰਹਿ ਜਾਓਗੇ, ਪਰੇਸ਼ਾਨ ਰਹਿ ਜਾਓਗੇ ਵੀ ਹੋਈ ਕੀ ਜਾਂਦਾ ਇਹ, ਹਨਾ, ਕਿਉਂ ਆਫਰ ਦਿੱਤਾ ਜਾ ਰਿਹਾ ਹੈ ਨਾ। ਤੁਸੀਂ ਪੜ੍ਹੋ ਤੇ Yadu Education ਤੁਹਾਡੀ ਹਰ ਲੈਵਲ ਤੇ ਸਹਾਇਤਾ ਕਰਨ ਨੂੰ ਤਿਆਰ ਹੈ ਬਈ, ਠੀਕ ਹੈ। ਤੇ ਬਸ ਆਪਣੇ ਸਾਥੀ ਮਿੱਤਰ ਤੱਕ ਨੂੰ ਸ਼ੇਅਰ ਕਰ ਦਿਓ। ਤੇ ਅਸੀਂ ਜਲਦੀ PSTET ਦਾ ਜਿਹੜਾ ਤੁਹਾਡਾ ਟੈਸਟ ਸੀਰੀਜ਼ ਦਾ ਬੈਚ ਹੈਗਾ, ਇਹ ਵੀ ਲਾਂਚ ਕਰ ਰਹੇ ਹਾਂ, ਸੱਠ ਹਜ਼ਾਰ ਪਲੱਸ ਐਮਸੀਕਿਊ, ਠੀਕ ਹੈ ਜੀ। ਨੇੜੇ ਨਹੀਂ ਤੇੜੇ ਨਹੀਂ, ਇੰਨੇ ਜ਼ਿਆਦਾ, ਹਾਂ ਇੰਨੇ। ਇਹ ਤਾਂ Yadu Education ਦੇ ਬਾਰੇ ਹੀ ਕਰਦਾ ਹੁੰਦਾ ਕੰਮ, ਹਨਾ। ਤਾਂ ਆਪਣੇ ਸਾਥੀ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਵੀ। Thank you very much ਤੇ ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਨਾਲ। Thank you ਬਾਈ।